ਜੇ ਕਿਸੇ ਨੇ Affidavit ਤੇ ਵੀ ਲਿਖਾਉਣਾ ਨਾ ਇਸ ਕਾਰ ਬਾਰੇ ਜਾਂ ਕੋਈ ਵੀ ਕਾਰ ਜਾਂ ਜਿਹੜੀ ਮੈਂ ਦੱਸਦਾ ਪਿਆ ਵੀ ਬੰਪਰ ਟੂ ਬੰਪਰ ਹੈ, ਉਹ ਲਿਖ ਕੇ ਵੀ ਦਵਾਂਗੇ ਵੀਰੇ ਨਾਲ।
ਬਾਈ ਐਡੀ ਸ਼ੋਰਟੀ?
ਬਿਲਕੁਲ ਸਰ, ਜਿਹੜੀ ਚੀਜ਼ ਹੈਗੀ ਮਾਨ ਹੈਗੀ, ਇੱਕ ਥਾਪੜ ਕੇ ਕਾਰ ਦਵਾਂਗਾ ਮੈਂ। ਅਲਾਈ ਟਾਇਰ ਲੱਗੇ ਹੋਏ ਆ ਜੀ, ਪੰਜਾਬ ਨੰਬਰ ਦੀ ਕਾਰ ਹੈ, 4x4 automatic ਦੇ ਵਿੱਚ, ਥਾਰ ਡੀਜ਼ਲ ਦੇ ਵਿੱਚ।
ਓਕੇ।
ਇੱਕ ਛੋਟਾ ਜਿਹਾ ਰੇਟ ਹੈ ਵੀਰੇ, ਸਾਡੀ ਜਿਹੜੀ ਡਿਮਾਂਡ ਕਰਦੇ ਆ, ਓਨਰ ਫਸਟ ਹੈ, ਦੋਨੋਂ ਚਾਬੀਆਂ, ਚਾਬੀ ਦੂਜੀ ਵੀ ਅਨਯੂਜ਼ ਹੈ।
चाबी कहाँ है? चाबी कहाँ है? डाली हो क्या चाबी साला सब?
ਵੀ ਸਾਡੇ ਕੋਲ ਜਿੰਨੀ ਵੀ ਕਾਰ ਮਿਲੂਗੀ ਤੁਹਾਨੂੰ ਲੋਕਲ ਨੰਬਰ ਦੀ ਮਿਲੂਗੀ, ਪੰਜਾਬ ਔਰ ਚੰਡੀਗੜ੍ਹ ਦੀ ਹੀ ਕਾਰ ਮਿਲੂਗੀ। 60 ਕਿਲੋਮੀਟਰ ਏਰੀਏ ਦੇ ਵਿੱਚ ਮੈਂ 2 ਘੰਟੇ ਦੇ ਵਿੱਚ ਲੋਨ ਪ੍ਰੋਵਾਈਡ ਕਰਕੇ ਸੇਮ ਡੇ ਡਿਲੀਵਰੀ ਦਵਾਂਗਾ।
2 ਘੰਟੇ 'ਚ?
2 ਘੰਟੇ 'ਚ।
नहीं, मैं नहीं मानता। अरे
1 ਘੰਟੇ 'ਚ ਲੋਨ ਅਪਰੂਵਲ ਕਰਾਂਗੇ, ਯਾਨੀ ਕਿ 2 ਘੰਟੇ ਦੇ ਵਿੱਚ ਗੱਡੀ ਦੇ ਦਾਂਗੇ। ਕ੍ਰਿਸਟਾ, ਯਾਨੀ ਕਿ ਜਾਂ ਜਹਾਜ਼ ਦਾ ਸਫ਼ਰ ਕਰ ਲਓ ਚਾਹੇ ਕ੍ਰਿਸਟਾ ਦਾ ਸਫ਼ਰ ਕਰ ਲਓ।
ਹਾਂ ਨਾ, ਸਹੀ ਗੱਲ ਹੈ ਬਾਈ।
ਜ਼ੈਡ ਆਟੋਮੈਟਿਕ ਹੈ ਵਿੱਚ, 70,000 ਕਾਰ ਚੱਲੀ ਆ, ਬੰਪਰ ਟੂ ਬੰਪਰ, ਇਹਦਾ ਵੀ Affidavit ਤੇ ਲਿਖ ਕੇ ਦਵਾਂਗੇ ਵੀਰੇ।
ਲਓ ਬਾਈ ਮਿੱਤਰੋ, ਜਿਹੜਾ ਇਹ ਤੁਸੀਂ ਹਾਈਵੇ ਦੇਖ ਰਹੇ ਹੋ ਨਾ, ਇਹ ਚੰਡੀਗੜ੍ਹ ਤੋਂ ਰੋਪੜ ਨੂੰ ਹਾਈਵੇ ਜਾਂਦਾ ਜੀ। ਇਸ ਸਾਈਡ ਰੋਪੜ ਹੈ ਜੀ ਕੁਰਾਲੀ ਸ਼ਹਿਰ, ਤੇ ਇੱਧਰ ਹੈ ਜੀ ਖਰੜ, ਮੋਹਾਲੀ, ਚੰਡੀਗੜ੍ਹ। ਸੋ ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਕਾਰ ਬਾਜ਼ਾਰ ਵਾਲਿਆਂ ਕੋਲੇ, ਸਿਗਮਾ ਆਟੋ ਸੇਲ ਵਾਲਿਆਂ ਕੋਲੇ, ਜਿਨ੍ਹਾਂ ਦੀ ਬਹੁਤ ਵਧੀਆ ਡੀਲ ਹੁੰਦੀ ਹੈ ਤੇ ਬਹੁਤ ਹੀ ਵਾਜਬ ਰੇਟ 'ਚ ਵੀਰ ਉਹਨਾਂ ਹੀ ਡੀਲ ਕਰਵਾ ਦਿੰਦੇ ਆ। ਗੱਡੀਆਂ ਬਹੁਤ ਵਾਜਬ ਰੇਟ 'ਚ ਤੇ ਨਵੀਆਂ ਗੱਡੀਆਂ, ਜਮਾਂ ਬ੍ਰੈਂਡ ਨਿਊ ਵਰਗੀਆਂ ਗੱਡੀਆਂ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਥਾਰ, ਥਾਰ ਜਮਾਂ ਬ੍ਰੈਂਡ ਨਿਊ ਗੱਡੀ ਪਈ ਆ, ਜਮਾਂ ਨਕੋਰ ਕੋਕਾ ਗੱਡੀਆਂ ਕਹਿ ਲਓ ਵੀ। ਜੇ ਕੋਕਾ ਗੱਡੀਆਂ ਲੈਣੀਆਂ ਤਾਂ ਬਸ ਫਿਰ ਸਿਗਮਾ ਆਟੋ ਸੇਲ ਵਾਲਿਆਂ ਕੋਲੇ ਆ ਜਾਓ। ਇਹ ਹੈਗੇ ਜੀ ਸੋਹੜਾ, ਸੋਹੜਾ ਦੀ ਲੋਕੇਸ਼ਨ ਪਾ ਦਿਓ, ਜਿੱਥੇ ਦੁਆਬਾ ਕਾਲਜ ਤੇ ਰਿਆਤ ਬਾਹਰਾ ਯੂਨੀਵਰਸਿਟੀ ਹੈ, ਉਹਨਾਂ ਦੇ ਜਮਾਂ ਲਵੇ ਹੈ ਜੀ। ਦੁਆਬਾ ਕਾਲਜ ਦੇ ਜਮਾਂ ਆਪੋਜ਼ਿਟ ਹੈ, ਦੁਆਬਾ ਕਾਲਜ ਦੇ ਜਮਾਂ ਸਾਹਮਣੇ ਹੈ। ਸੋ ਬਾਕੀ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਜਮਾਂ ਕੋਕਾ ਨਕੋਰ ਗੱਡੀਆਂ, ਜਮਾਂ ਜੀ ਐਨ ਘੈਂਟ ਸਿਰੇ ਦੀਆਂ ਗੱਡੀਆਂ ਮਿਲਣਗੀਆਂ ਨਵੀਆਂ ਵਰਗੀਆਂ, ਤੇ ਬਾਈ ਉਹਨਾਂ ਦੀ ਜਿਹੜੀ ਡੀਲ ਹੁੰਦੀ ਹੈ ਉਹ ਵੀ ਬਹੁਤ ਵਧੀਆ ਹੁੰਦੀ ਹੈ। ਸਤਿ ਸ੍ਰੀ ਅਕਾਲ ਪ੍ਰਭ ਬਾਈ, ਹੋਰ ਠੀਕ ਠਾਕ ਹੋ ਜੀ? ਬਾਈ ਸੁਣਨੇ ਚ ਆਇਆ ਕਿ ਪ੍ਰਭ ਬਾਈ ਕੋਲ ਹੁੰਦੀਆਂ ਗੱਡੀਆਂ ਜਮਾਂ ਸਿਰੇ ਦੀਆਂ, ਨਵਾਂ ਨਕੋਰ ਗੱਡੀਆਂ, ਤੇ ਡੀਲ ਤੁਸੀਂ ਕਰਦੇ ਹੋ ਐਨ ਵਧੀਆ ਘੈਂਟ ਸਿਰੇ ਦੀ।
ਬਿਲਕੁਲ ਸਰ।
ਤੇ ਜਿੰਨੇ ਵੀ ਮੈਂ ਸੁਣਿਆ ਕਲਾਇੰਟ ਹੈਗੇ ਆ ਤੇ ਸਾਰੇ ਤੁਹਾਡੇ ਕੋਲੋਂ ਖੁਸ਼ ਹੋ ਕੇ ਜਾਂਦੇ ਤੇ ਦੁਬਾਰਾ ਦੁਬਾਰਾ ਆਉਂਦੇ।
Thank you, thank you ਭਾਜੀ। ਇਹ ਚੀਜ਼ ਤੇ ਸਾਡੇ ਵਿੱਚ ਪਤਾ ਕਿਆ ਚੱਕਰ ਹੈ, ਆਪਾਂ ਸਾਡਾ 12 ਸਾਲ ਹੋ ਗਏ ਕੰਮ ਕਰਦੇ ਨੂੰ ਵੀਰੇ ਇਸ ਲਾਈਨ।
ਹਾਂ।
ਸਾਡਾ ਦਫ਼ਤਰ ਕਿਲੇ ਦੇ ਵਿੱਚ ਹੀ ਖਰੜ, ਪਰ ਉਹ ਤੋਂ ਹੁਣ ਆਪਾਂ ਅੱਗੇ ਆ ਗਏ ਥੋੜਾ
ਹਾਂ।
ਹਾਂ, ਥੋੜਾ ਉੱਚੀ ਬੋਲਿਓ।
ਵੱਡਾ ਕਰ ਲਿਆ ਜੀ।
ਤੇ
ਮੇਨ ਚੀਜ਼ ਇਹ ਹੈ ਵੀ ਸਾਡੇ ਕੋਲ ਜਿੰਨੀ ਵੀ ਕਾਰ ਮਿਲੂਗੀ, ਤੁਹਾਨੂੰ ਲੋਕਲ ਨੰਬਰ ਦੀ ਮਿਲੂਗੀ, ਪੰਜਾਬ ਔਰ ਚੰਡੀਗੜ੍ਹ ਦੀ ਹੀ ਕਾਰ ਮਿਲੂਗੀ ਔਰ ਕਾਰ 90% ਸਾਡੇ ਕੋਲ ਫਸਟ ਓਨਰ ਦੀ ਕਾਰ ਮਿਲੂਗੀ।
ਓਕੇ,
ਕਾਰ 90 ਤੋਂ 95% ਹੀ ਲੋਨ ਕਰਕੇ ਦੇਵਾਂਗੇ।
ਅੱਛਾ। ਬਾਈ ਦਾ ਨਾ ਪ੍ਰਭ ਬਾਈ ਦਾ ਚੰਗਾ ਐਕਸਪੀਰੀਅੰਸ ਹੈ। ਹੁਣ ਦੇਖੋ, ਬਾਈ ਨੇ ਵੀ ਆਪ ਦੱਸਿਆ ਕਿ 2012 ਤੋਂ ਬਾਈ ਕੰਮ ਕਰ ਰਿਹਾ ਇਸ ਇੰਡਸਟਰੀ 'ਚ, ਤੇ ਇਹ ਕਹਿ ਲਓ ਵੀ ਜੇ ਕੰਮ ਬਾਈ ਦਾ ਚੰਗਾ ਹੈਗਾ, ਡੀਲ ਚੰਗੀ ਹੈਗੀ, ਤਾਂ ਹੀ ਕਲਾਇੰਟ ਜ਼ਿਆਦਾ ਜੁੜਦੇ ਜਾਂਦੇ ਆ। ਤੇ ਫਸਟ ਓਨਰ ਦੀਆਂ ਬਾਈ ਕੋਲੇ ਗੱਡੀਆਂ ਜ਼ਿਆਦਾ ਹੈਗੀਆਂ ਤੇ ਲੋਕਲ ਨੰਬਰ ਦੀਆਂ ਹੈਗੀਆਂ। ਸੋ ਸੱਜਣੋ, ਮੌਕਾ ਨਾ ਖੰਝਾਇਓ। ਆ ਬਾਈ ਪ੍ਰਭ ਬਾਈ, ਆਪਾਂ ਵੀਡੀਓ ਲੰਬੀ ਨਾ ਕਰੀਏ, ਤੇ ਥਾਰ ਗੱਡੀ ਆ, ਜਮਾ Brand New Thar ਪਈ ਹੈ ਬਾਈ। ਤੇ ਇਹਦਾ ਕੀ ਮਾਡਲ ਹੈ ਜੀ, ਕੀ ਰੇਟ ਹੈ, ਕੀ ਡਿਮਾਂਡ ਹੈ ਤੁਹਾਡੀ?
ਭਾਜੀ, 2021 ਦੀ ਪੰਜਾਬ ਨੰਬਰ, ਨੰਬਰ ਵੀ ਦੇਖੋ ਛੋਟਾ ਲੱਗਾ ਹੋਇਆ, ਪੇਡ ਨੰਬਰ ਹੈ AA0055। Alloy tyre ਲੱਗੇ ਹੋਏ ਆ ਜੀ। ਪੰਜਾਬ ਨੰਬਰ ਦੀ ਕਾਰ ਹੈ, 4x4 automatic ਦੇ ਵਿੱਚ, ਥਾਰ ਡੀਜ਼ਲ ਦੇ ਵਿੱਚ।
ਓਕੇ।
ਇੱਕ ਛੋਟਾ ਜਿਹਾ ਰੇਟ ਹੈ ਵੀਰੇ, ਸਾਡੀ ਜਿਹੜੀ ਡਿਮਾਂਡ ਕਰਦੇ ਆ ਉਹ 13,25,000 ਦੀ ਹੈ। ਇਹਦੇ ਵਿੱਚ ਵੀ ਆਪਾਂ ਨੈਗੋਸ਼ੀਏਬਲ ਹੈ, ਜਿੱਥੇ ਵੀ ਸੈਟਿੰਗ ਆਈ, ਕੁਛ ਵੀ ਹੋਏ।
ਅੱਛਾ,
ਸਰਵਿਸ ਰਿਕਾਰਡ ਚ ਕਾਰ ਚੱਲੀ ਹੋਈ ਹੈ।
ਹਾਂਜੀ ਹਾਂਜੀ,
ਪੂਰੀ ਪੇਂਟ ਦੀ, ਗ੍ਰਿਲ ਤੋਂ ਲੈ ਕੇ ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਹੋਊਗੀ। ਜੇ ਕਲਮ ਦਾ ਵੀ ਨਿਸ਼ਾਨ ਵੀ ਹੋਵੇ, ਉਹਦੀ ਵੀ ਫੁੱਲ ਗਾਰੰਟੀ ਹੈ।
ਅੱਛਾ। ਲਓ ਬਾਈ ਸੱਜਣੋ, ਪ੍ਰਭ ਬਾਈ ਪੂਰੀ ਫੁੱਲ ਗਾਰੰਟੀ ਲੈ ਰਿਹਾ। ਜੇ ਐਕਚੁਅਲ ਦੇ ਵਿੱਚ ਸਹੀ ਚੀਜ਼ ਹੈ ਤਾਂ ਹੀ ਬਾਈ ਗਾਰੰਟੀ ਲੈ ਰਿਹਾ, ਇਦਾਂ ਕੋਈ ਨਹੀਂ ਔਨ ਕੈਮਰਾ ਔਨ ਵੀਡੀਓ ਕਹਿੰਦਾ ਹੁੰਦਾ। ਤੇ ਬਾਈ ਕੀ ਮਾਡਲ ਕੀ ਦੱਸਿਆ ਸੀ ਤੁਸੀਂ?
ਭਾਜੀ, 21 ਦੀ ਲਾਸਟ ਹੈ, ਰਜਿਸਟਰ 22 ਹੈ, 22 ਵੀ 11ਵੇਂ ਮਹੀਨੇ ਦੀ ਹੈ।
ਅੱਛਾ।
ਰਜਿਸਟਰ 22 ਦੇ ਹਿਸਾਬ ਨਾਲ ਹੀ ਹੈ, 11ਵੇਂ ਮਹੀਨੇ ਦੇ ਹਿਸਾਬ ਨਾਲ ਹੀ, 22 ਦੇ ਹਿਸਾਬ ਨਾਲ ਹੀ ਰਜਿਸਟਰ ਹੈ।
ਤੇ ਬਾਈ ਇੱਕ ਮੈਨੂੰ ਇਹ ਵੀ ਦੱਸੋ ਵੀ ਜੇ ਹੁਣ ਜਿੱਦਾਂ ਹੁਣ ਕੋਈ ਮੇਰੇ ਵਰਗਾ ਆ ਜੇ ਤੇ ਥੋੜੀ ਜਿਹੀ ਅਮਾਉਂਟ ਉਹਦੇ ਕੋਲੇ ਘੱਟ ਹੋਵੇ, ਤੇ ਫਾਈਨੈਂਸ ਦਾ ਵੀ ਹੈਗਾ ਸਿਸਟਮ?
ਬਿਲਕੁਲ ਵੀਰੇ, 90 ਤੋਂ 95% ਲੋਨ ਕਰਕੇ ਦਿੰਨੇ। ਅਗਰ ਸਿਬਲ ਵਧੀਆ ਹੋਊਗਾ ਤੇ ਫੁੱਲ ਲੋਨ ਵੀ ਕਰਕੇ ਦਵਾਂਗੇ, ਜ਼ੀਰੋ ਡਾਊਨ ਪੇਮੈਂਟ।
ਓਕੇ, ਲਓ ਜੀ, ਬਾਈ ਕਹਿੰਦਾ ਜੇ ਸਿਬਲ ਸਕੋਰ ਵਧੀਆ ਹੈਗਾ, ਪੇਮੈਂਟ ਵੀ ਨਾ ਲੈ ਕੇ ਆਓ ਪਿਆਰਿਓ, ਬਸ ਆ ਜਾਓ।
ਬਿਲਕੁਲ।
ਤੇ ਬਹੁਤ ਵਧੀਆ ਬਾਈ ਗੱਲ ਹੈ। ਤੇ ਅਲਾਏ ਲੂਏ ਚੰਗੇ ਪਏ ਹੋਏ ਆ, ਟਾਇਰ ਵਧੀਆ ਹਨਾ ਬਾਈ? ਤੇ ਬਾਈ
ਇਹ ਤਾਂ ਸਾਰਿਆਂ ਨੂੰ ਪਤਾ ਵੀ ਲੱਖ ਤੋਂ 80 ਤੋਂ 75 ਹਜ਼ਾਰ ਦੇ ਵਿੱਚ, ਲੱਖ ਦੇ ਵਿੱਚ ਲਾਏ ਪਏ ਹੋਏ ਜੀ। ਬਾਕੀ ਨੰਬਰ ਪੇਡ ਹੈ, ਲੱਖ ਰੁਪਏ ਦਾ ਤਾਂ ਨੰਬਰ ਹੀ ਲੱਗਾ ਹੋਇਆ।
ਬਾਕੀ ਹਾਂਜੀ ਹਾਂ।
ਬਾਕੀ ਕਾਰ ਦਾ ਮੁੱਲ ਆਪ ਕੱਢ ਲਓ ਹੁਣ ਤੁਸੀਂ।
ਤੇ ਬਾਈ ਕੋਲ ਆਡੀ ਵਰਗੀਆਂ ਵੀ ਗੱਡੀਆਂ। ਬਾਈ ਆਪਾਂ ਕਿੱਧਰੋਂ ਸ਼ੁਰੂ ਕਰੀਏ, ਮੈਨੂੰ ਇਹ ਦੱਸੋ, ਆਪਾਂ ਕੱਲੀ ਕੱਲੀ ਗੱਡੀ
ਛੋਟੇ ਸੈਗਮੈਂਟ ਤੋਂ ਕਰਨਾ ਕਿ ਫੁੱਲ ਤੋਂ ਲੈ ਕੇ ਇੱਧਰ ਨੂੰ ਕਰਨਾ?
ਜਿਵੇਂ ਤੁਹਾਨੂੰ ਸਹੀ ਲੱਗੇ ਭਰਾ ਬਾਈ, ਇੱਥੋਂ ਹੋ ਜਾਓ, ਆਪਾਂ ਇੱਧਰੋਂ ਆ ਜਾਂਦੇ ਹਾਂ ਨਾ। ਹਾਂਜੀ, ਇਹ ਹੈਗੀ ਜੀ ਆਲਟੋ।
ਹਾਂਜੀ, 2011 ਮਾਡਲ ਦੀ ਆਲਟੋ ਹੈ, ਓਨਰ ਇਹਦਾ ਵੀ ਫਸਟ ਹੀ ਹੈ ਜੀ।
ਹਾਂਜੀ ਬਾਈ। ਅੱਛਾ ਜੀ।
ਓਨਰ ਇਹਦਾ ਵੀ ਫਸਟ ਹੈ। ਗੱਡੀ 64,000 ਸਿੰਗਲ ਹੈਂਡ ਚੱਲੀ ਹੋਈ ਹੈ।
ਹਾਂਜੀ,
ਛੋਟਾ ਜਿਹਾ ਰੇਟ ਹੈ ਵੀਰੇ, 1,30,000 ਦੀ ਜੈਸ ਨੂੰ ਦੇ ਦਾਂਗੇ।
ਓਕੇ, ਲਓ ਜੀ, ਬਹੁਤ ਹਾਂ, ਬੋਲਟ ਨਾਲੋਂ ਵੀ ਸਸਤੀ ਹੈ ਬਾਈ ਇਹ ਤਾਂ।
ਮੋਟਰਸਾਈਕਲ ਦੇ ਰੇਟ ਨਾਲ ਦੇ ਦਾਂਗੇ। ਬਿਲਕੁਲ ਬਿਲਕੁਲ ਭਾਜੀ, ਤੁਸੀਂ ਮੋਟਰਸਾਈਕਲ ਲੈਂਦੇ ਜੇ ਅੱਜ ਤੇ ਐਕਟਿਵਾ ਵੀ 1,25,000 ਦੀ ਹੈ।
ਹਾਂਜੀ
ਹੁਣ 1,30,000 ਦੇ ਵਿੱਚ ਪੰਜ ਜਣੇ ਤੇ ਲੈ ਕੇ ਜਾਏਗੀ ਨਾਲ।
ਹਾਂ, ਲੈ ਬਾਈ ਇਹ ਸਕੀਮ ਘੈਂਟ ਹੈ ਬਾਈ। ਆਪਾਂ ਬੋਲਟ ਬੂਲਟ ਜ਼ਰੂਰ ਲੈਣਾ, ਠੰਡ ਵਿੱਚ ਮੀਂਹ ਵਿੱਚ ਆਪਾਂ ਹੈਰਾਨ ਹੁੰਦੇ ਫਿਰਾਂਗੇ। ਜਮਾਂ ਘੱਟ ਰੇਟ 'ਚ ਆਪਾਂ ਨੂੰ, ਬੋਲਟ ਨਾਲੋਂ ਵੀ ਘੱਟ ਰੇਟ 'ਚ ਆਪਾਂ ਨੂੰ ਗੱਡੀ ਮਿਲ ਰਹੀ ਹੈ। ਪਰਿਵਾਰ ਨੂੰ ਲੈ ਕੇ ਜਿੱਥੇ ਮਰਜ਼ੀ ਜਾਓ, ਰਿਸ਼ਤੇਦਾਰੀਆਂ 'ਚ ਨਜ਼ਾਰੇ ਲਓ ਤੇ ਗੱਡੀ ਚੱਕੋ ਬਾਈ ਕੋਲੇ।
ਓਕੇ, ਅੱਗੇ ਆ ਜਾਈਏ।
ਨੈਕਸਟ ਆਪਣੇ ਕੋਲ i20 ਹੈ, 2019 ਮਾਡਲ, ਸਿਰਫ ਤੇ ਸਿਰਫ 18,000 ਚੱਲੀ ਹੋਈ ਕਾਰ ਹੈ।
ਅੱਛਾ ਜੀ, 2019 model।
ਸਿਰਫ 18,000, 2019 model, bumper to bumper full guarantee ਰਹੇਗੀ, ਨੰਬਰ ਪੰਜਾਬ ਦਾ ਰਹੂਗਾ, ਰੇਟ ਛੋਟਾ ਜਿਹਾ ਰਹੂਗਾ ਬਾਈ ਜੀ। 5.5 ਲੱਖ ਦੀ ਜੈਸ ਨੂੰ ਕਾਰ ਦੇ ਦਾਂਗੇ, 4.5 ਤੋਂ 4.75 ਲੱਖ ਦੇ ਵਿੱਚ ਲੋਨ ਕਰ ਦਾਂਗੇ।
ਅੱਛਾ
ਹਾਂਜੀ, ਤੁਸੀਂ ਲੈ ਕੇ ਕਿਉਂ ਆਉਣਾ, ਸਿਰਫ 70,000 ਰੁਪਇਆ ਲੈ ਕੇ ਉਹ ਗੱਡੀ ਲੈ ਜਾਓ।
ਭਰਾ ਬਾਈ, ਇੱਕ ਨਹੀਂ ਚੀਜ਼ ਆਪਾਂ ਨੂੰ ਸਮਝ ਆਈ, ਤੇ 19 ਮਾਡਲ ਹੈ ਤੇ ਚੱਲੀ ਬਹੁਤ ਘੱਟ ਹੈ।
ਭਾਜੀ ਪੈਟਰੋਲ ਦੇ ਵਿੱਚ ਮਤਲਬ ਜਿਹੜੀ ਲੋਕੀ ਘੱਟ ਚਲਾਉਂਦੇ ਨੇ, ਉਹਨਾਂ ਨੇ ਪੈਟਰੋਲ ਵਾਸਤੇ ਤਾਂ ਹੀ ਕਾਰ ਲੈਂਦੇ ਆ ਵੀ ਆਪਾਂ ਘੱਟ ਕਿਤੇ ਕਿਤੇ ਕੱਢਣੀ ਹੁੰਦੀ ਹੈ।
ਹਾਂ,
ਠੀਕ ਹੈ ਜੀ, ਇਸ ਕਰਕੇ 18,000 ਚੱਲੀ ਹੈ, ਸਰਵਿਸ ਰਿਕਾਰਡ ਦੇ ਵਿੱਚ ਚੱਲੀ ਹੈ।
ਦੇਖੋ ਗੱਡੀ ਸਾਫ਼ ਸੁਥਰੀ ਪਈ ਹੈ, ਗੱਡੀ ਦਿਖਦੀ ਵੀ ਹੈ, ਵਾਕਈ ਜੈਨੂਅਨ ਗੱਡੀ ਹੈ ਹਨਾ, ਤੇ ਬਹੁਤ ਘੱਟ ਰੇਟ 'ਚ ਮਿਲ ਰਹੀ ਹੈ ਤੇ ਚੱਲੀ ਵੀ ਬਹੁਤ ਘੱਟ ਹੈ, ਨਵੀਆਂ ਵਰਗੀ ਉਹ ਬਾਈ ਇਹ ਤਾਂ ਜਮਾਂ ਹੀ ਨਵੀਂ ਪਈ ਹੈ ਗੱਡੀ।
ਬਿਲਕੁਲ ਬਿਲਕੁਲ ਨਵੀਂ ਹੈ ਜੀ, ਜਮਾਂ ਹੀ।
ਤੇ ਅੱਗੇ ਆ ਜਾਈਏ ਬਾਈ।
ਨੈਕਸਟ ਆਪਣੇ ਕੋਲ ਕਰੇਟਾ ਹੈ ਜੀ, 2019 ਮਾਡਲ ਹੈ ਵੀ।
ਹਾਂਜੀ।
ਇਹ ਵੀ ਤੁਸੀਂ ਸਰਵਿਸ ਰਿਕਾਰਡ ਚੈੱਕ ਕਰਾ ਸਕਦੇ ਜੇ ਬਾਈ ਜੀ ਕਾਰ ਦਾ। ਸਿਰਫ 67,000 ਹੀ ਚੱਲੀ ਹੈ, ਓਨਰ ਫਸਟ ਹੈ, ਦੋਨੋਂ ਚਾਬੀਆਂ, ਚਾਬੀ ਦੂਜੀ ਵੀ ਅਨਯੂਜ਼ ਹੈ।
ਅੱਛਾ ਜੀ।
ਪੂਰੇ bumper to bumper full guarantee ਰਹੂਗੀ। ਜੇ ਕੋਈ ਕਹਿ ਦੇਵੇ ਆਣ ਕੇ ਵੀ ਬੰਪਰ ਵੀ ਪੇਂਟ ਆ।
ਸੋ ਦਰਸ਼ਕਾਂ ਨੂੰ ਦੁਬਾਰੇ ਮਾਡਲ ਦੱਸੋ ਜਾਂ ਫਿਰ।
2019 ਮਾਡਲ ਡੀਜ਼ਲ ਦੇ ਵਿੱਚ ਕਰੇਟਾ ਹੈ ਜੀ, ਨੰਬਰ ਚੰਡੀਗੜ੍ਹ ਦਾ ਰਹਿਣ ਵਾਲਾ, ਠੀਕ ਹੈ ਜੀ। ਸਾਰੇ ਸਰਵਿਸ ਰਿਕਾਰਡ ਦੇ ਵਿੱਚ 61 ਤੋਂ 62,000 ਚੱਲੀ ਹੋਈ ਹੈ।
ਲਓ ਜੀ, ਬਾਈ ਕਹਿੰਦਾ ਚੈੱਕ ਕਰ ਸਕਦੇ ਹੋ ਤੁਸੀਂ।
ਚੈੱਕ ਕਰਾ ਕੇ ਜੇ ਤੁਹਾਨੂੰ ਕਲੇਮ ਵੀ ਆ ਜਾਏ ਨਾ ਕਿਸੇ ਚੀਜ਼ ਦਾ, ਇੱਕ ਰੀਪੇਂਟ ਦਾ ਵੀ, ਉਹਦੇ ਵੀ ਦੇਣਦਾਰ ਹੈ ਬਾਈ।
ਬਾਈ ਕਿੱਥੇ ਤੱਕ ਛੱਡਣੀ ਹੈ ਫਿਰ?
ਭਾਜੀ ਲਾਸਟ ਦੇਣ ਦਾ ਰੇਟ ਆਪਣਾ ਕੋਈ 7.5 ਦੀ ਦੇ ਦਾਂਗੇ ਕਾਰ, 7.5 ਦੀ, 19 ਮਾਡਲ।
7.5 ਦੀ, 19 ਮਾਡਲ।
ਹਾਂਜੀ, ਮੌਕੇ ਤੇ ਹੋ ਜਾਊਗਾ ਭਾਜੀ।
ਬਾਕੀ ਮਾੜਾ ਮੋਟਾ ਹੋਰ ਹੋ ਜੂ ਘੱਟ ਵੱਧ। ਓਕੇ ਬਾਈ, ਭਰਾ ਬਾਈ ਦਾ ਦਿਲ ਬਹੁਤ ਬੜਾ ਬਾਈ, ਬੜੇ ਜਿਗਰੇ ਵਾਲਾ ਬੰਦਾ ਇਹ, ਦਿਲ ਮੌਕੇ ਤੇ ਵੀ ਫਿਰ ਵੀ ਬਹੁਤ ਮਾਣ ਤਾਣ ਕਰ ਦਿੰਦਾ।
ਕੋਈ
ਤੇ
ਬਾਈ ਜੀ, ਜੇ ਕਿਸੇ ਦੇ ਡਾਕੂਮੈਂਟ ਮੰਨ ਲਓ ਜਿੱਦਾਂ ਪੰਜਾਬ ਦੇ ਆ, ਆਪਾਂ ਟਰਾਂਸਫਰ ਕਰਕੇ ਦਵਾਂਗੇ ਚੰਡੀਗੜ੍ਹ, ਉਹ ਫ੍ਰੀ ਹੈ,
ਅੱਛਾ, ਓਕੇ, ਉਹ ਫ੍ਰੀ ਆਊਗਾ।
ਉਹ ਫ੍ਰੀ ਹੋਊਗਾ।
ਲਓ ਜੀ, ਉਹ ਵਿੱਚੇ ਬਾਈ ਕਹਿੰਦਾ ਮੈਂ ਆਪੇ ਹੀ ਦੇਖ ਲੂੰਗਾ, ਕੋਈ ਗੱਲ ਨਹੀਂ, ਉਹ ਤੁਹਾਨੂੰ ਖਰਚਾ ਅਲੱਗ ਕਰਨ ਦੀ ਲੋੜ ਨਹੀਂ, ਉਹ ਪ੍ਰਭ ਬਾਈ ਆਪ ਡੀਲ ਕਰੂਗਾ ਨਾ। ਸੋ ਅੱਗੇ ਫੇਰ ਆ ਗਈ ਕਰੇਟਾ।
ਨੈਕਸਟ ਆਪਣੇ ਕੋਲ ਕਰੇਟਾ ਹੈ 2017 ਮਾਡਲ ਦੀ, ਓਨਰ ਇਹ ਵੀ ਫਸਟ ਹੈ ਜੀ, ਡੀਜ਼ਲ ਦੇ ਵਿੱਚ, ਨੰਬਰ ਪੰਜਾਬ ਦਾ ਰਹਿਣ ਵਾਲਾ, ਲੁਧਿਆਣੇ ਦਾ। 7.25 ਦੀ ਆਸਕਿੰਗ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ। ਓਨਰ ਫਸਟ ਹੈ, ਡੀਜ਼ਲ ਦੇ ਵਿੱਚ, ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ। ਤੇ ਗੱਡੀ ਬਾਈ ਇਹ ਵੀ ਜਮਾ ਸਾਫ਼ ਪਈ ਹੈ, ਇਹ ਵੀ ਵਾਜਬ ਰੇਟ ਹੈ,
ਬਿਲਕੁਲ ਬਿਲਕੁਲ ਭਾਜੀ, ਕੋਈ ਕੋਈ ਵੀ ਕਾਰ ਲੈ ਲਓ, ਸਾਡੇ ਕੋਲ ਫਸਟ ਓਨਰ ਦੀਆਂ ਕਾਰਾਂ ਹੀ।
ਫਸਟ ਓਨਰ ਦੀਆਂ ਕਾਰਾਂ। ਤੇ ਆਹ ਨੈਕਸਟ ਬਾਈ।
ਨੈਕਸਟ ਆਪਣੇ ਕੋਲ ਕੀਆ ਦੀ ਸੋਨਟ ਹੈ, ਡੀਜ਼ਲ ਦੇ ਵਿੱਚ, GT ਲੈਣਾ ਹੈ, ਸਨਰੂਫ, ਵੈਂਟੀਲੇਸ਼ਨ ਸ਼ੀਟਾਂ, ਬਲੈਕਬੈਰੀ ਕਲਰ ਹੈ ਤੇ ਚੰਡੀਗੜ੍ਹ ਦਾ ਨੰਬਰ ਰਹਿਣ ਵਾਲਾ, ਡੀਜ਼ਲ ਦੇ ਵਿੱਚ।
ਹਾਂਜੀ। ਅੱਛਾ ਜੀ।
ਛੋਟਾ ਜਿਹਾ ਰੇਟ ਹੈ ਵੀਰੇ, 9.5 ਲੱਖ ਦੀ ਕਾਰ ਕਿੰਨੇ ਆਪਾਂ ਔਨ ਟੇਬਲ ਜਿਹੜਾ ਲਾਸਟ ਰੇਟ ਦੇਣ ਦਾ 8,90,000 ਦੀ ਕਾਰ ਦੇ ਦਾਂਗਾ, 8 ਲੱਖ ਦਾ ਲੋਨ ਕਰ ਦਾਂਗਾ, 90,000 ਲੈ ਕੇ ਆਓ ਬਸ।
ਬਸ ਕੱਲਾ 90,000 ਲੈ ਕੇ ਗੱਡੀ ਲੈ ਜਾਓ।
ਕੱਲਾ 90,000 ਲੈ ਕੇ ਦੋ, 8,90,000 ਦੀ ਗੱਡੀ ਦੇ ਦਾਂਗਾ।
ਲਓ ਬਾਈ, ਸਿਰਫ 90,000 ਲਿਆਉਣ ਦੀ ਲੋੜ ਹੈ, ਬਾਕੀ ਬਾਈ ਨੇ ਲੋਨ ਕਰ ਦੇਣਾ।
ਭਾਜੀ ਮਾਰਕੀਟ ਦੇ ਵਿੱਚ ਰੇਟ ਟਰਾਈ ਕਰਕੇ ਆਇਓ ਇਹਦਾ, GT ਲੈਣ ਦਾ, 70,000 ਸਰਵਿਸ ਰਿਕਾਰਡ ਚੱਲੀ ਆ ਸਨਰੂਫ ਦੇ ਵਿੱਚ, ਰੇਟ ਟਰਾਈ ਕਰਕੇ ਫਿਰ ਮੇਰੇ ਕੋਲ ਆਣਗੇ।
ਤੇ ਦੁਬਾਰਾ ਦਰਸ਼ਕਾਂ ਨੂੰ ਨਾ ਮਾਡਲ ਦੁਬਾਰਾ ਦੱਸ ਦਿਓ ਇੱਕ ਵਾਰੀ।
2022 ਮਾਡਲ ਹੈ, ਫਸਟ ਓਨਰ ਦੀ ਕਾਰ।
2022 ਮਾਡਲ, ਫਸਟ ਓਨਰ ਦੀ ਕਾਰ ਹੈ, ਸਿਰਫ 90,000 ਦਰਸ਼ਕੋ ਲੈ ਕੇ ਆਉਣਾ ਆਪਾਂ ਨੇ, ਤੇ ਬਾਕੀ ਬਾਈ ਨੇ ਫਾਈਨੈਂਸ ਕਰਵਾ ਦੇਣਾ ਤੁਹਾਡਾ।
ਇੱਕ ਹੋਰ ਹੈ ਜੀ ਆਪਣੇ ਕੋਲ ਕਰੇਟਾ, ਪੈਨਾਰੋਮਿਕ ਸਨਰੂਫ ਦੇ ਵਿੱਚ SX ਮਾਡਲ ਹੈ।
ਇੱਧਰ ਨੂੰ ਆਇਓ ਤੁਸੀਂ, ਇੱਧਰ ਨੂੰ। ਹਾਂ।
SX model ਹੈ, ਟੌਪ ਐਂਡ ਮਾਡਲ ਹੈ, push button start, panoramic sunroof, petrol ਦੇ ਵਿੱਚ, PB 65 number, 41,000 service record ਚੱਲੀ ਹੋਈ ਹੈ ਕਾਰ। ਬੰਪਰ ਟੂ ਬੰਪਰ the full ਗਰੰਟੀ ਰਹੂਗੀ ਇਹਦੀ। ਜੇ ਕਿਸੇ ਨੇ Affidavit ਤੋਂ ਵੀ ਲਿਖਾਉਣਾ ਨਾ ਇਸ ਕਾਰ ਬਾਰੇ ਜਾਂ ਕੋਈ ਵੀ ਕਾਰ ਜਾਂ ਜਿਹੜੀ ਮੈਂ ਦੱਸਦਾ ਪਿਆ ਵੀ ਬੰਪਰ ਟੂ ਬੰਪਰ ਹੈ, ਉਹ ਲਿਖ ਕੇ ਵੀ ਦਵਾਂਗੇ ਵੀਰੇ ਨਾਲ।
ਭਾਈ ਐਡੀ ਸ਼ੋਰਟੀ।
ਬਿਲਕੁਲ ਸਰ, ਜਿਹੜੀ ਚੀਜ਼ ਹੈਗੀ ਮਾਨ ਹੈਗੀ, ਇੱਕ ਥਾਪੜ ਕੇ ਕਾਰ ਦਵਾਂਗਾ ਮੈਂ।
ਲਓ ਜੀ ਲਓ ਬਾਈ, ਪ੍ਰਭ ਬਾਈ ਜਦ ਵੀ ਗੱਲ ਕਰਦਾ ਨਾ, ਟਣਕਾ ਕੇ ਗੱਲ ਕਰਦਾ, ਠੋਕਵੀਂ ਗੱਲ ਕਰਦਾ। ਜਿਹੜੀ ਚੀਜ਼ ਹੈ ਆਪਣਾ ਬੰਦੇ ਨੂੰ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਾਉਂਦਾ, ਤਾਂ ਹੀ ਬਾਈ ਤੇਰਾ ਨਾਮ ਐਵੇਂ ਨਹੀਂ ਹੈਗਾ ਹਨੇ ਵੀ ਪ੍ਰਭ ਪ੍ਰਭ ਐਵੇਂ ਨਹੀਂ ਹੁੰਦੀ ਹਨਾ, ਤੇ ਚੰਗੀ ਗੱਲ ਹੈ।
ਲਾਸਟ ਰੇਟ ਦੇਣ ਦਾ ਵੀਰੇ 12.5 ਲੱਖ ਦੀ ਕਾਰ ਦੇ ਦਾਂਗੇ, 11 ਤੋਂ 11.5 ਲੱਖ ਦਾ ਲੋਨ ਕਰਕੇ ਦੇ ਦਾਂਗੇ।
ਅੱਛਾ ਜੀ, ਚਲੋ ਬਾਈ ਬਹੁਤ ਵਧੀਆ ਗੱਡੀ, ਵਾਕਈ ਜੈਨੂਇਨ ਹੈਗੀ ਹੈ।
ਹਾਂਜੀ।
ਤੇ ਫੇਰ ਕੀ ਆ ਗਈ ਆਪਣੇ ਇਹ ਬਾਈ? ਇਹ ਤਾਂ ਜਮੀ ਨਵੀਂ ਪਈ, ਇਹ ਵੀ ਸਾਰੀਆਂ ਹੀ ਨਵੀਆਂ ਹੀ ਆ ਤਕਰੀਬਨ ਦਰਸ਼ਕੋ ਗੱਡੀਆਂ।
ਕਾਰ ਬਾਰੇ ਆਜੋ ਜੀ।
ਹਾਂਜੀ
2024 ਦਾ ਮਾਡਲ ਹੈ, ਅਡਾਸ ਵਾਲਾ ਮਾਡਲ ਹੈ, ਪੈਨਾਰੋਮਿਕ ਸਨਰੂਫ ਹੈ, ਪੈਟਰੋਲ ਦੇ ਵਿੱਚ, PB 65 number ਹੈ।
ਹਾਂਜੀ।
ਗੱਡੀ ਸਿਰਫ 12,000 ਚੱਲੀ ਹੈ, ਸਿਰਫ 12,000।
ਅੱਛਾ ਜੀ, ਵਾਹ ਜੀ ਵਾਹ।
ਰੇਟ ਇਹਦਾ ਵੀ ਦੇਣ ਦਾ 16.5 ਲੱਖ ਕਹਿੰਦੇ ਆ ਆਪਾਂ, 15.90 ਦੀ ਲਾਸਟ ਕਾਰ ਦੇ ਦਾਂਗਾ, ਮਤਲਬ 15 ਲੱਖ ਦਾ ਹੀ ਲੋਨ ਕਰ ਦਾਂਗੇ।
ਅੱਛਾ ਜੀ, ਮੈਂ 90,000 ਲੈ ਕੇ ਆਉਣਾ ਫੇਰ।
ਹਾਂਜੀ, 22 ਲੱਖ ਦਾ ਮਾਡਲ ਹੈ ਭਾਜੀ ਇਹ। ਅੱਜ ਵੀ ਤੁਸੀਂ ਰੇਟ ਟਰਾਈ ਕਰੋ, 22 ਲੱਖ ਦਾ, 12,000 ਕਾਰ ਚੱਲੀ ਹੈ, ਅਡਾਸ ਵਾਲਾ ਮਾਡਲ ਹੈ।
ਅੱਛਾ ਜੀ।
ਠੀਕ ਹੈ ਜੀ, PB 65 local number ਹੈ, 12,000 ਚੱਲੀ ਹੈ, 15.90 ਦੀ ਗੱਡੀ ਦੇ ਦਾਂਗਾ, 15 ਲੱਖ ਦਾ ਲੋਨ ਕਰ
ਵਾਹ ਜੀ ਵਾਹ। ਬਾਈ ਦੇਖ ਲਓ, ਗੱਡੀ ਦਾ ਰੇਟ ਹੈਗਾ ਐਕਚੁਅਲ ਦੇ ਵਿੱਚ ਜ਼ਿਆਦਾ, ਫਿਰ ਵੀ ਬਹੁਤ ਵਾਜਬ ਰੇਟ 'ਚ ਮਿਲ ਰਹੀ ਹੈ ਤੇ ਚੱਲੀ ਵੀ ਹਿਸਾਬ ਦੀ ਹੈ, ਬਹੁਤ ਘੱਟ ਚੱਲੀ ਵੀ ਹੈ, ਜਮਾ Brand New ਗੱਡੀ ਪਈ ਹੈ। ਹੋਰ ਇਹਦੇ ਵਰਗੀ ਕੀਮਤ ਦਰਸ਼ਕੋ ਕਿਤੇ ਨਹੀਂ ਮਿਲਣੀ ਆਪਾਂ ਨੂੰ।
ਦਾਂਗਾ, ਜਮਾ ਹੀ ਨਹੀਂ ਮਿਲ ਸਕਦੀ।
ਹਾਂਜੀ, ਅੱਗੇ ਆ ਜਾਈਏ।
ਨੈਕਸਟ ਆਪਣੇ ਕੋਲ 2022 ਮਾਡਲ ਦੀ ਕੀਆ ਸੈਲਟੋਸ ਹੈ, HTK plus ਹੈ, ਪੁਸ਼ ਬਟਨ ਸਟਾਰਟ ਹੈ, ਅਲਾਈ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਆ, 40,000 ਕਾਰ ਚੱਲੀ ਹੋਈ ਹੈ। ਛੋਟਾ ਜਿਹਾ ਰੇਟ ਦੇਣ ਦਾ ਵੀਰੇ 8.5 ਲੱਖ ਦੀ ਕਾਰ ਦੇ ਦਾਂਗਾ, 8 ਲੱਖ ਦਾ ਹੀ ਲੋਨ ਕਰਕੇ ਦੇ ਦਾਂਗਾ।
ਵਾਹ ਜੀ ਵਾਹ। ਬਾਈ ਮਤਲਬ ਇਹ ਕਹਿ ਲੈ ਵੀ ਬੰਦੇ ਨੂੰ ਟੈਨਸ਼ਨ ਲੈਣੀ ਨਹੀਂ ਦੇਣੀ ਤੈਂ।
ਜਮਾ ਹੀ ਨਹੀਂ ਲੈਣ ਦੇਣੀ ਭਾਜੀ, ਤੁਸੀਂ ਸਿਰਫ ਆਧਾਰ ਕਾਰਡ, ਪੈਨ ਕਾਰਡ ਸੈਂਡ ਕਰੋ ਸਾਨੂੰ।
ਹਾਂ,
ਜੇ ਤੁਸੀਂ ਆਣ ਕੇ ਗੱਡੀ ਚੈੱਕ ਕਰਕੇ ਲੈ ਕੇ ਜਾਣੀ ਉਹ ਨਹੀਂ ਤਾਂ ਤੁਹਾਨੂੰ ਆਪਾਂ ਪਹੁੰਚ ਦਵਾਂਗੇ ਕਾਰ।
ਅੱਛਾ, ਪਹੁੰਚ ਵੀ ਦਵਾਂਗੇ, ਠੀਕ ਹੈ ਜੀ। ਸੋ ਦਰਸ਼ਕੋ, ਜੇ ਤੁਸੀਂ ਮਤਲਬ ਕਿ ਗੱਡੀ ਤੁਹਾਨੂੰ ਪਸੰਦ ਹੈਗੀ ਹੈ, ਤੁਸੀਂ ਆਨਲਾਈਨ ਬਾਈ ਨਾਲ WhatsApp ਤੇ ਜਾਂ ਫੋਨ ਤੇ ਤੁਸੀਂ ਗੱਲ ਕਰਦੇ ਹੋ, ਡਾਕੂਮੈਂਟ ਭੇਜੋ ਤੇ ਗੱਡੀ ਦੀ ਡਿਲੀਵਰੀ ਬਾਈ ਘਰੇ ਕਰਵਾ ਦੂਗਾ, ਠੀਕ ਹੈ। ਸੋ ਇੰਨੀ ਫੈਸਿਲਿਟੀ ਯਾਰ ਬਹੁਤ ਵਧੀਆ ਯਾਰ ਪ੍ਰਭ ਬਾਈ,
ਭਾਜੀ ਮਾਰਕੀਟ ਦੇ ਵਿੱਚ ਕੰਮ ਕਰਨ ਵਾਸਤੇ ਆਏ ਨੇ ਤਾਂ ਕੁਝ ਅਲੱਗ ਕਰ ਦੇਵੇ, ਉੱਥੋਂ ਲੈ ਕੇ ਇੱਥੋਂ ਤੱਕ ਕੋਈ ਵੀ ਕਾਰ ਜੇ ਮੇਰੀ ਸੈਕਿੰਡ ਓਨਰ ਨਿਕਲ ਆਵੇ ਉਹਦੀ ਫੁੱਲ ਗਰੰਟੀ।
ਅਲੱਗ। ਹਾਂਜੀ ਯਾਰ, ਨਹੀਂ ਨਹੀਂ, ਸਹੀ ਗੱਲ ਹੈ ਭਾਜੀ, ਸਹੀ ਗੱਲ।
ਠੀਕ ਹੈ, ਆਜੋ ਇੱਥੇ ਵੀ। ਇਹ ਜੇ ਕਿਸੇ ਵੀਰ ਨੇ ਕਮਰਸ਼ੀਅਲ ਦਾ ਕੰਮ ਕਰਨਾ ਹੈ ਤੇ ਆਪਣੇ ਕੋਲ 18 ਮਾਡਲ ਦੀ ਇਟੀਓਸ ਹੈ ਡੀਜ਼ਲ ਦੇ ਵਿੱਚ। ਠੀਕ ਹੈ, ਰੇਟ ਇਹਦਾ ਵੀ ਆਪਾਂ 5.25 ਲੱਖ ਕਹਿੰਦੇ ਆ, ਬਾਕੀ ਔਨ ਟੇਬਲ ਨੈਗੋਸ਼ੀਏਬਲ, ਫੁੱਲ ਲੋਨ ਕਰਕੇ ਦੇ ਦਾਂਗੇ, ਫੁੱਲ ਲੋਨ।
ਫੁੱਲ ਔਨ ਕਰਕੇ। ਹਾਂਜੀ। ਸੋ ਬਾਈ ਮਿੱਤਰ ਪਿਆਰੇ, ਜਿਹੜੇ ਕੋਈ ਆਪਣਾ ਕਮਰਸ਼ੀਅਲ ਊਬਰ ਦਾ, ਓਲਾ ਦਾ ਚੰਡੀਗੜ੍ਹ ਮੋਹਾਲੀ 'ਚ ਵਾਧੂ ਕੰਮ ਹੈਗਾ ਯਾਰ ਹਨਾ, ਸੋ ਪ੍ਰਭ ਬਾਈ ਨਾਲ ਕੰਟੈਕਟ ਕਰੋ ਤੇ ਬਹੁਤ ਸਹੀ ਰੇਟ 'ਚ ਗੱਡੀ ਆਪਾਂ ਨੂੰ ਮਿਲ ਰਹੀ ਹੈ ਤੇ ਚੱਕ ਲਓ ਇੱਥੇ ਹਨਾ।
ਨੈਕਸਟ ਆਪਣੇ ਕੋਲ ਔਰਾ ਹੈ 2022 ਮਾਡਲ, ਪੈਟਰੋਲ ਪਲੱਸ CNG ਹੈ। ਰੇਟ ਇਹਦਾ ਵੀ ਛੋਟਾ ਜਿਹਾ ਭਾਜੀ, 5 ਲੱਖ ਦੀ ਗੱਡੀ ਦੇ ਦਾਂਗੇ, 5 ਲੱਖ ਦਾ ਹੀ ਲੋਨ ਕਰਕੇ ਦੇ ਦਾਂਗੇ।
ਵਾਹ ਜੀ ਵਾਹ।
ਬਹੁਤ ਵਧੀਆ ਬਾਈ।
ਪ੍ਰੋਫਾਈਲ ਵਧੀਆ ਲੈ ਕੇ ਆਉਣੀ, ਓਨਰ ਫਸਟ ਹੈ ਦੋਨੋਂ ਹੀ ਇਹ ਕਾਰਾਂ।
ਹਾਂਜੀ ਹਾਂ, ਅੱਛਾ, ਇਹ ਵੀ ਦੋਨੋਂ ਓਨਰ ਫਸਟ ਹੈ ਜੀ। ਲਓ ਜੀ ਮਿੱਤਰੋ, ਠੀਕ ਹੈ ਬਾਈ।
ਨੈਕਸਟ ਆਪਣੇ ਕੋਲ ਆ ਜਾਓ ਜੀ ਕ੍ਰਿਸਟਾ, ਯਾਨੀ ਕਿ ਜਾਂ ਜਹਾਜ਼ ਦਾ ਸਫ਼ਰ ਕਰ ਲਓ ਚਾਹੇ ਕ੍ਰਿਸਟਾ ਦਾ ਸਫ਼ਰ ਕਰ ਲਓ।
ਹਾਂ ਨਾ, ਸਹੀ ਗੱਲ ਹੈ ਬਾਈ।
ਜ਼ੈਡ ਆਟੋਮੈਟਿਕ ਹੈ ਵਿੱਚ, 70,000 ਕਾਰ ਚੱਲੀ ਆ, ਬੰਪਰ ਟੂ ਬੰਪਰ ਇਹਦਾ ਵੀ Affidavit ਤੇ ਲਿਖ ਕੇ ਦਵਾਂਗੇ ਵੀਰੇ।
ਅੱਛਾ ਜੀ।
ਬੰਪਰ ਟੂ ਬੰਪਰ Affidavit ਤੇ ਲਿਖ ਕੇ ਦਵਾਂਗੇ। 18.5 ਲੱਖ ਦੀ ਕਾਰ ਦੇਣੀ ਹੈ ਵੀਰੇ।
ਹਾਂਜੀ।
ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ
70,000 ਸਰਵਿਸ ਰਿਕਾਰਡ ਚੱਲੀ, ਇੱਕ ਮੱਖੀ ਜਿੰਨਾ ਵੀ ਦਾਗ ਆ ਜੇ, ਉਹਦੀ ਵੀ ਫੁੱਲ ਗਰੰਟੀ ਹੈ।
ਹਾਂ, ਨਹੀਂ ਨਹੀਂ, ਸਹੀ ਹੈ ਬਾਈ। ਤੇ 2019 ਮਾਡਲ ਹੈ ਤੇ ਓਨਰ ਫਸਟ ਹੈ, ਠੀਕ ਹੈ, ਤੇ 70,000 ਚੱਲੀ ਹੈ ਯਾਰ।
ਓਨਰ ਫਸਟ,
ਤੇ ਬਾਕੀ ਇਹ ਸਭ ਨੂੰ ਹੀ ਪਤਾ, ਕਹਿਣ ਦੀ ਬਾਈ ਲੋੜ ਹੀ ਨਹੀਂ ਪ੍ਰਭ ਬਾਈ ਵੀ ਜਹਾਜ਼ ਵਾਲੀ ਸਵਾਰੀ ਹੈ, ਜਹਾਜ਼ ਵਾਲੀ ਸਵਾਰੀ ਹੈ।
ਜਹਾਜ਼ ਵਾਲੀ ਹੈ, ਫੀਲ ਹੀ ਜਹਾਜ਼ ਵਾਲੀ। ਕੋਈ ਆਣ ਕੇ ਚੈੱਕ ਕਰਾਵੇ।
ਹਾਂ ਤੇ
ਮੈਂ ਇਸ ਕਾਰ ਨੂੰ ਅਜੇ ਤੱਕ ਰਬਿੰਗ ਵੀ ਨਹੀਂ ਕਰਾਇਆ ਕਾਰ ਨੂੰ, ਐਜ਼ it is ਖੜੀ ਹੈ, ਜੋ ਵੀ ਹੈਗਾ ਜਮਾ ਹੀ ਸਾਫ਼ ਹੈ ਜੀ।
ਅੱਛਾ ਅੱਛਾ, ਜਮਾ ਸਾਫ਼ ਹੈ ਬਾਈ। ਹਾਂ, ਤੇ ਅੱਗੇ ਆ ਜੀ ਬਾਈ।
ਨੈਕਸਟ ਆਪਣੇ ਕੋਲ ਸਿਟੀ ਹੈ ਜੀ, 2016 ਮਾਡਲ ਦੀ ਹੈ, ਚੰਡੀਗੜ੍ਹ ਦਾ ਨੰਬਰ ਰਹਿਣ ਵਾਲਾ, 5.25 ਦੀ ਆਸਕਿੰਗ ਹੈ, 4.5 ਲੱਖ ਦਾ ਲੋਨ ਕਰਕੇ ਦੇ ਦੂੰਗਾ। ਜਿੱਥੇ ਵੀ ਡੀਲ ਹੁੰਦੀ ਆ, ਬਾਕੀ ਉਨੇ ਕੁ ਪੈਸੇ ਲੈਣੇ, ਉਨੇ ਕੁ ਪੈਸੇ ਲੈਣੇ।
ਓਨੇ ਕੁ ਪੈਸੇ ਲੈਣੇ। ਨਹੀਂ ਨਹੀਂ, ਬਹੁਤ ਸਾਫ਼ ਹੈ ਬਾਈ ਕੰਮ।
ਗੱਡੀ ਇਹਦੀ ਵੀ ਗਰੰਟੀ ਰਹੂਗੀ ਭਾਜੀ, ਬੰਪਰ ਦੋਨੋਂ ਪੇਂਟ ਹੈ, ਬਾਕੀ ਕੋਈ ਪੀਸ ਆ ਜੇ ਉਹਦੀ ਫੁੱਲ ਗਰੰਟੀ।
ਠੀਕ ਹੈ ਬਾਈ।
ਹਾਂਜੀ। ਨੈਕਸਟ ਆਪਣੇ ਕੋਲ ਹੋਂਡਾ ਸਿਟੀ ਹੈ ਜੀ, ਆਟੋਮੈਟਿਕ ਦੇ ਵਿੱਚ, ਸਨਰੂਫ ਹੈ, ਪੁਸ਼ ਬਟਨ ਸਟਾਰਟ ਹੈ, ZX model ਹੈ, ਪੈਟਰੋਲ ਦੇ ਵਿੱਚ, ਨੰਬਰ ਪੇਡ ਰਹੂਗਾ ਇਹਦਾ ਵੀ, ਸਿੰਗਲ ਡਿਜਿਟ ਵਾਲਾ ਨੰਬਰ ਹੈ ਮੁਕਤਸਰ ਸਾਹਿਬ ਦਾ।
ਹਾਂਜੀ। ਹੂੰ ਹੂੰ
ਰੇਟ ਇਹਦਾ ਵੀ ਛੋਟਾ ਕਿ 6.5 ਲੱਖ ਦੀ ਕਾਰ ਦੇ ਦਾਂਗੇ, 6 ਲੱਖ ਦਾ ਲੋਨ ਕਰਕੇ ਦੇ ਦਾਂਗੇ। ਮਾਰਕੀਟ 'ਚ ਇਹਦਾ ਵੀ ਰੇਟ ਘੱਟ ਤੋਂ ਘੱਟ 7.5 ਲੱਖ ਹੈਗਾ। ਗੱਡੀ 50,000 ਸਰਵਿਸ ਰਿਕਾਰਡ ਚੱਲੀ ਹੋਈ ਹੈ, ਦੋਨੋਂ ਚਾਬੀਆਂ ਦਵਾਂਗੇ ਨਾਲ, First owner.
ਅੱਛਾ ਜੀ, ਦੋਨੋਂ ਚਾਬੀਆਂ। ਲੈ ਬਾਈ, ਆ ਗਏ ਕੜੇ, ਆ ਗਏ ਸੱਜਣੋ, ਕੜੇ ਆ ਗਏ ਕੜੇ।
ਔਰ ਇਸ ਗੱਡੀ ਦਾ ਰੇਟ ਨਾ ਥੋੜ੍ਹਾ ਧਿਆਨ ਨਾਲ ਸੁਣਿਓ।
ਹਾਂ।
ਫਸਟ ਓਨਰ ਦੀ ਕਾਰ ਹੈ, 2011 ਮਾਡਲ ਹੈ, ਡੀਜ਼ਲ ਦੇ ਵਿੱਚ, ਨੰਬਰ ਇਹਦਾ ਵੀ ਪੇਡ ਹੈ, ਦੋਨੇ ਚਾਬੀਆਂ ਦਵਾਂਗੇ, ਦੂਜੀ ਚਾਬੀ ਜਮਾਂ ਹੀ ਅਨਯੂਜ਼ ਦਵਾਂਗੇ।
ਅੱਛਾ ਜੀ,
ਠੀਕ ਹੈ ਜੀ। ਅੱਜ ਦੀ ਸਾਂਭ ਦੇਖ ਲਓ, 95,000 ਕਾਰ ਚੱਲੀ ਹੈ, ਵਿਦਆਊਟ ਸਨਰੂਫ ਹੈ, ਰੇਟ ਛੋਟਾ ਜਿਹਾ 3,70,000 ਦੀ ਸੁੱਟ ਦੇ ਰੇਟ ਨਾਲ ਆਡੀ ਦੇ ਦੂੰਗਾ।
ਵਾਹ ਜੀ ਵਾਹ। ਬਾਈ ਮਾਡਲ ਕਿੰਨਾ?
11।
11 ਮਾਡਲ।
ਹਾਂਜੀ
ਬਾਈ ਇਹਦਾ ਸਵਿਫਟ ਨਾਲੋਂ ਵੀ ਸਸਤੀ ਹੋ ਗਈ ਜਮਾ 3 ਲੱਖ ਦੀ,
ਬਿਲਕੁਲ ਭਾਜੀ, 3,70,000 ਦੀ ਗੱਡੀ ਦੇ ਦੂੰਗਾ।
3,70,000।
ਹਾਂਜੀ,
ਬਾਈ ਭਰਾ ਬਾਈ ਯਾਰ ਤੂੰ ਮਜ਼ਾਕ ਜਿਹਾ ਤਾਂ ਨਹੀਂ ਕਰੀ ਜਾ ਰਿਹਾ ਯਾਰ ਮੇਰੇ ਯਾਰ।
ਮਜ਼ਾਕ ਨਹੀਂ, ਤੁਹਾਨੂੰ ਸ਼ੌਂਕ ਪੂਰੇ ਕਰਦਾ ਲਗਜ਼ਰੀ ਕਾਰਾਂ ਦੇ, ਤੁਸੀਂ ਅੱਗੇ ਅੱਗੇ ਦੇਖੋ ਵੀ ਹੁੰਦਾ ਗਿਆ ਹੈ।
ਸਹੀ ਗੱਲ ਹੈ। ਸੋ ਮਿੱਤਰੋ, ਜਿਹੜਾ ਦਾ ਵੀ ਨਾ ਦਿਲ ਕਰਦਾ ਯਾਰ ਵੀ ਮੈਂ ਵੀ ਆਡੀ ਲਵਾਂ, ਮੈਂ ਵੀ ਲਗਜ਼ਰੀ ਗੱਡੀ ਲਵਾਂ, ਸੋ ਪ੍ਰਭ ਬਾਈ ਕੋਲੇ ਆ ਜਾਓ ਯਾਰ, ਲਗਜ਼ਰੀ ਗੱਡੀਆਂ ਦਾ ਬਾਈ ਸ਼ੌਂਕ ਪੂਰਾ ਕਰਾਉਂਦਾ। ਜਮਾ 3,70,000 ਯਾਰ, ਜਮਾ ਘੈਂਟ ਰੇਟ ਬਾਈ।
ਬਿਲਕੁਲ ਸਰ।
ਅੱਗੇ ਆ।
ਕਰੂਜ਼ ਹੈ ਜੀ, ਜਿਹੜਾ ਅੱਜ ਕੱਲ ਮਤਲਬ ਲੜਕਿਆਂ ਦੀ ਫੇਵਰਟ ਕਾਰ ਹੈ।
ਵਾਹ ਜੀ ਵਾਹ।
ਠੀਕ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ। ਲਾਸਟ ਦੇਣ ਦਾ ਰੇਟ ਵੀਰੇ 2,25,000 ਦੀ ਜੈਸ ਨੋ ਕਾਰ ਦੇਣੀ ਹੈ ਵੀਰੇ, 2,25,000 ਦੀ, 12 ਮਾਡਲ।
2,25,000। ਅੱਛਾ,
ਹਾਂਜੀ, ਕਰੂਜ਼ਾ ਮੇਰੇ ਕੋਲ ਤਿੰਨ ਚਾਰ ਹੈਗੀਆਂ, ਇੱਕ 11, ਇੱਕ 12, ਇੱਕ 14 ਹੈ।
ਪਰ ਫਿਲਹਾਲ ਇਹ ਇੱਥੇ ਖੜੀ ਹੈ, ਇਹ 2,25,000 ਦੀ ਗੱਡੀ ਦੇ ਦਾਂਗੇ।
2,25,000।
2,25,000।
ਬਾਈ ਕਰੂਜ਼ ਤਾਂ ਇਹ ਕਹਿ ਲਓ ਵੀ ਮੁੰਡੇ ਖੁੰਡਿਆਂ ਦੀ ਯਾਰ ਪਹਿਲ।
ਆਡੀ ਦਾ ਇੰਜਣ ਹੈ ਭਾਜੀ, ਉਹ ਹਰ ਇੱਕ ਨੂੰ ਪਤਾ ਜੀ, ਕੰਪਨੀ ਬੰਦ ਹੋ ਗਈ ਹੈ ਉਹਦਾ ਕਰਕੇ, ਨਹੀਂ ਤੇ ਇਹ ਕਾਰ ਇਦਾਂ ਦੀ ਵੀ ਜਹਾਜ਼ ਵਾਲੀ, ਇਹਦੀ ਵੀ ਫੀਲਿੰਗ ਜਹਾਜ਼ ਵਾਲੀ ਹੈ, ਝੋਟਾ ਕਾਰ ਹੈ।
ਹਾਂ ਨਾ ਨਾ, ਸਹੀ ਗੱਲ ਹੈ ਬਾਈ, ਝੋਟਾ ਗੱਡੀ ਹੈ ਇਹ, ਕੋਈ ਜਾਣੀ ਕਿ ਕੋਈ ਲਕੋ ਨਹੀਂ ਹੈ, ਤੇ ਮੁੰਡਿਆਂ ਦੀ ਹੈ ਪਸੰਦ ਬਾਈ ਪਹਿਲੀ ਹੈ।
ਬਿਲਕੁਲ ਬਿਲਕੁਲ ਸਰ।
ਹਾਂ
ਛੋਟੇ ਬਜਟ 'ਚ ਜੇ ਮੇਰੇ ਵੀਰ ਨੂੰ ਕਿਸੇ ਨੂੰ ਕਾਰ ਚਾਹੀਦੀ ਹੈ, ਡੀਜ਼ਲ ਦੇ ਵਿੱਚ ਐਵਰੇਜ ਚੰਗੀ ਚਾਹੀਦੀ ਹੈ, ਪਿਕਅਪ ਫੁੱਲ ਚਾਹੀਦੀ ਹੈ, ਤੇ ਇਹਦੇ ਨਾਲ ਦੀ ਕੋਈ ਰੀਸ ਨਹੀਂ।
ਹੂੰ ਹੂੰ
ਨਵੀਂ ਅੱਜ ਦੀ ਵਰਨਾ ਨਾਲੋਂ ਪਿਕਅਪ ਇਹਦੀ ਜ਼ਿਆਦਾ ਹੈ।
ਇਹਦੀ ਜ਼ਿਆਦਾ ਪੁਰਾਣੀ ਦੀ।
ਇਹ ਵੀ ਗੱਡੀ ਆਪਾਂ ਵੀਰੇ 1,80,000 ਦੀ ਦੇ ਦਾਂਗੇ। ਕਾਰ ਦਾ 10 ਮਾਡਲ ਹੈ, 30 ਤੱਕ ਪਾਸ ਹੈ, ਸੈਕੰਡ ਓਨਰ ਦੀ ਕਾਰ ਹੈ।
ਲੋ ਬਾਈ, ਵਰਨਾ ਜੇ ਲੈਣੀ ਹੈ ਕਿਸੇ ਨੇ, ਜਮਾਂ ਵਾਜਬ ਰੇਟ 1,80,000 ਬਾਈ। ਤੇ ਇਹ ਵੀ ਫਸਟ ਓਨਰ, ਸੈਕਿੰਡ ਓਨਰ, ਇਹ ਸੈਕਿੰਡ ਓਨਰ ਹੈ, ਛੋਟੀ ਬਜਟ ਜਾ ਗਈ।
ਨਹੀਂ, ਇਹ ਸੈਕੰਡ ਓਨਰ, ਸੈਕੰਡ ਓਨਰ। ਇਹ ਛੋਟੀ ਬਜਟ 'ਚ ਆ ਗਈ ਵੀਰੇ ਕਾਰ।
ਠੀਕ ਹੈ ਜੀ।
ਆ ਜਾਓ ਜੀ ਅੱਗੇ। PB 65, 2018 model ਦੀ ਇਟੀਓਸ, ਜਿਹਦੀ ਐਵਰੇਜ ਮੰਨ ਲਓ, ਮੰਨ ਕੇ ਚੱਲੋ ਤੇ 25 ਤੋਂ 26 ਹੈ ਹੀ ਹੈ, 25 26 ਐਵਰੇਜ ਹੈਗਾ।
ਆਰਾਮ ਨਾਲ ਬਾਈ, ਆਰਾਮ,
ਔਰ ਇੰਜਣ ਦੀ ਤੇ ਸਹੁੰ ਖਾ ਕੇ ਕਹਿ ਦੋ ਬੋਡੀ ਖਤਮ ਹੋ ਜੂਗੀ, ਪਰ ਇੰਜਣ ਤੁਸੀਂ ਦੂਜੀ ਗੱਡੀ 'ਚ ਕਰਾਉਣਾ ਵੀ ਇਦਾਂ ਹੀ ਹੁੰਦਾ, ਜੀਪਾਂ 'ਚ ਆਪਾਂ ਧਰਾਉਣੇ ਹੀ ਆ ਜੀ।
ਇੰਜਣ ਨਹੀਂ ਜਾਂਦਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੀਕ ਹੈ ਜੀ। ਇੱਕ ਛੋਟਾ ਜਿਹਾ ਰੇਟ ਹੈ ਵੀਰੇ ਇਹਦਾ ਵੀ, 5.5 ਲੱਖ ਦੀ ਕਾਰ ਦੇ ਦਾਂਗੇ, ਜਿਸ ਨੂੰ 5 ਲੱਖ ਦਾ ਲੋਨ ਕਰਕੇ ਦੇ ਦੂੰਗੇ।
5 ਲੱਖ ਦਾ ਲੋਨ।
18 ਮਾਡਲ, ਫਸਟ ਓਨਰ ਦੀ ਕਾਰ, PB 65, ਚਿੱਟਾ ਰੰਗ, ਇਟੀਓਸ ਔਰ ਗੱਡੀ ਨਜਾਇਜ਼ ਸਾਫ਼।
ਬਾਈ ਮਾਡਲ ਦੁਬਾਰਾ ਦੱਸੋ ਦਰਸ਼ਕਾਂ ਨੂੰ।
18 ਮਾਡਲ, ਫਸਟ ਓਨਰ ਦੀ ਕਾਰ, PB 65, 5.5 ਲੱਖ ਰੁਪਈਆ।
ਬਾਈ PB 65 number ਹੈਗਾ, ਨੰਬਰ ਵੀ ਹਨਾ ਘੈਂਟ ਮਿਲ ਗਿਆ ਆਪਾਂ ਨੂੰ, ਤੇ ਰੇਟ ਉੱਪਰੋਂ ਵਾਜਬ ਮਿਲ ਗਿਆ, ਉੱਪਰੋਂ ਗੱਡੀ ਘੈਂਟ ਮਿਲ ਗਈ, ਉੱਪਰੋਂ ਯਾਰ ਤੇਲ ਨਹੀਂ ਖਾਂਦੀ।
ਬਿਲਕੁਲ ਭਾਜੀ,
ਸੋ ਮੌਕਾ ਨਾ ਖੰਝਾਓ ਯਾਰ, ਹਨਾ। ਤੇ ਬਾਈ ਭਰਾ ਬਾਈ, ਇਹ ਤਾਂ ਤੂੰ ਇਹ ਕਹਿ ਲੈ ਵੀ ਤੂੰ ਇੱਕ ਕਿਸਮ ਦੀ ਲੋਟਰੀ ਲੈ ਕੇ ਆ ਗਿਆ ਹਨਾ ਸਾਰਿਆਂ ਲਈ।
ਇਹ ਤੁਹਾਡੇ ਏਰੀਏ 'ਚ ਆਪਾਂ, ਤੁਹਾਡਾ ਲੱਗ ਹੀ ਇੱਥੇ ਕਿਤੇ, ਤੇ ਸੁਣ ਲਓ ਵੀ ਤੁਹਾਡੇ ਏਰੀਏ ਦੇ ਆਹ ਚੀਜ਼ ਨਾ ਲੋਕੀ ਦੇਖਣ ਆਉਂਦੇ ਆ ਵੈਸੇ ਹੀ ਵੀ ਤੁਸੀਂ ਸਾਡੇ ਲਾਗੇ ਖੋਲੇ, ਸਾਡੇ ਕੋਲ ਇੱਥੇ ਕੋਈ ਕਾਰ ਬਾਜ਼ਾਰ ਨਹੀਂ ਹੈਗਾ ਹੀ।
ਹਾਂਜੀ ਹਾਂ, ਮੇਰਾ ਹੀ ਪਿੰਡ ਹੈ ਜੀ। ਹਾਂਜੀ ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਬਸ ਮੈਂ ਜੀ ਤੁਹਾਡਾ ਪਿਆਰ ਚਾਹੀਦਾ ਜੀ। ਨੈਕਸਟ ਆਪਣੇ ਕੋਲ ਕਰੇਟਾ ਹੈ ਜੀ, 2020 ਮਾਡਲ ਹੈ, ਡੀਜ਼ਲ ਦੇ ਵਿੱਚ ਬੇਸ ਮਾਡਲ ਹੈ, ਪਰ ਤੁਸੀਂ ਅਲਾਈ ਟਾਇਰ ਚੈੱਕ ਕਰ ਸਕਦੇ ਜੀ ਭਾਜੀ, ਟੌਪ ਵਾਲੇ ਅਲਾਈ ਟਾਇਰ ਪਾਏ ਹੋਏ ਆ, ਜਾਲੀ ਲੱਗੀ ਹੋਈ ਆ ਵੀਰੇ।
ਹੂੰ ਹੂੰ ਹੂੰ
ਠੀਕ ਹੈ ਜੀ। ਇਹਦਾ ਵੀ ਰੇਟ ਮੰਨ ਲਓ ਆਪਾਂ 9.25 ਦੀ ਆਸਕਿੰਗ ਕਰਦੇ ਹਾਂ, 8.70 70 ਦੀ ਗੱਡੀ ਦੇ ਦਾਂਗੇ, 8 ਲੱਖ ਦਾ ਹੀ ਲੋਨ ਕਰ ਦਾਂਗੇ।
8 ਲੱਖ ਦਾ ਹੀ ਲੋਨ ਕਰ ਦਾਂਗੇ।
ਹਾਂਜੀ, 70,000 ਲੈ ਕੇ ਆਓ ਭਾਜੀ।
ਯਾਰ ਮੈਨੂੰ ਲੱਗਦਾ ਵੀ ਪ੍ਰਭ ਬਾਈ ਨੂੰ ਪਤਾ ਨਹੀਂ ਪੈਸਿਆਂ ਨਾਲ ਹੋਈ ਨਹੀਂ ਹੈ ਨਾ, ਵੀ ਪੈਸੇ ਕਹਿੰਦੇ ਲੈ ਕੇ ਹੀ ਨਾ ਆਓ ਤੁਸੀਂ ਬਸ।
ਭਾਜੀ ਪੈਸੇ ਨਹੀਂ, ਅਸੀਂ ਘਰ ਘਰ ਗੱਡੀ ਪਹੁੰਚਾਉਣੀ ਹੈ।
<laughs> ਸਾਰਿਆਂ ਦੇ ਗੱਡੀ ਦੇ ਸੁਪਨੇ ਪ੍ਰਭ ਬਾਈ ਪੂਰੇ ਕਰ ਰਿਹਾ, ਤੇ ਆਪਣਾ ਯਾਰ ਈਜ਼ੀ ਹੋ ਜਾਂਦਾ ਬਾਈ ਹਨਾ, ਇੰਸਟਾਲਮੈਂਟ ਤੇ ਸਹੀ ਹੋ ਜਾਂਦਾ ਕੰਮ, ਤੇ ਬੰਦੇ ਤੋਂ ਇਕੱਠੇ ਪੈਸੇ ਨਹੀਂ ਦੇ ਹੁੰਦੇ ਕਈ ਵਾਰ ਹਨਾ।
ਹਾਂਜੀ, ਬਿਲਕੁਲ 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 ਸਰ।
ਹਾਂ, ਤੇ ਗੱਡੀ ਬਾਈ ਬਹੁਤ ਘੈਂਟ ਹੈ ਇਹ ਵੀ। ਤੇ ਬਾਈ ਇਹ ਆ ਗਈ ਹੈ ਨਾ XUV।
Next ਆਪਣੇ ਕੋਲ XUV 2018 model, market 'ਚ ਰੇਟ ਇਹਦਾ ਵੀ ਟਰਾਈ ਕਰ ਲਿਓ ਵੀਰੇ, ਫੁੱਲ ਗਾਰੰਟੀ ਹੈ ਇਸ ਚੀਜ਼ ਦੀ ਵੀ।
ਹੂੰ ਹੂੰ
ਦੋ ਪੀਸ ਪੇਂਟ ਹੈ ਕਾਰ ਦੇ ਵਿੱਚ, ਆਪਾਂ ਦੱਸਾਂਗੇ ਵੀ ਕਿਹੜੀ ਗੱਲੋਂ ਕਰਾਈ ਸੀ। ਠੀਕ ਹੈ ਜੀ, ਇਹ ਚੀਜ਼ ਦੱਸ ਕੇ ਦਵਾਂਗੇ, ਉਹ ਚੀਜ਼ ਦਾ ਸਵਾਦ ਵੱਖਰਾ ਹੈ।
ਹੂੰ ਠੀਕ ਹੈ ਜੀ, ਸਵਾਦ ਵੱਖਰਾ ਜੀ।
ਬੰਪਰ ਟੂ ਬੰਪਰ ਸਾਰੀ ਓਰੀਜਨਲ ਰਹਿਣ ਵਾਲੀ ਕਾਰ, 18 ਮਾਡਲ, ਸਨਰੂਫ ਦੇ ਵਿੱਚ, ਪੁਸ਼ ਬਟਨ ਸਟਾਰਟ ਹੈ ਜੀ, W10।
ਹੂੰ
ਰੇਟ ਇਹਦਾ 7.5 ਲੱਖ ਦੀ ਕਾਰ ਦੇ ਦਾਂਗੇ, 7 ਲੱਖ ਦਾ ਲੋਨ ਕਰਕੇ ਦੇ ਦੂੰਗਾ।
ਹੂੰ
ਮਾਰਕੀਟ ਦੇ ਵਿੱਚ ਰੇਟ ਇਹਦਾ 8.5 ਲੱਖ ਰੁਪਈਆ ਹੈ W10 18 model ਦਾ।
ਹਾਂਜੀ। ਹੂੰ
ਸਰਵਿਸ ਰਿਕਾਰਡ ਚਾਹੀਦਾ ਕਾਰ ਦਾ।
ਹੂੰ
ਇਹ ਵੀ ਕਹਿੰਦੇ ਵੀ ਕੋਈ ਇੰਨੀ ਚੱਲੀ, ਇੰਨੀ ਚੱਲੀ, ਸਰਵਿਸ ਰਿਕਾਰਡ ਦਵਾਂਗਾ 92,000 ਦਾ।
ਹੂੰ 92,000 ਚੱਲੀ।
92,000 ਹੀ ਚੱਲੀ ਹੋਈ ਆ, ਓਨਰ ਫਸਟ ਹੈ।
ਨਹੀਂ ਨਹੀਂ, ਸਹੀ ਗੱਲ ਹੈ। ਦੇਖ ਲਓ, ਵੀਰ ਨੇ ਸਿੱਧਾ ਹੀ ਚੈਲੰਜ ਕਰਤਾ ਵੀ ਕੋਈ ਲਕੋਸ਼ ਪੋ ਨਹੀਂ ਹੈ, ਜੋ ਜਿਹੜੀ ਚੀਜ਼ ਆਪਣਾ ਪਾਰਟ ਕੋਈ ਵੀ ਇਹਦਾ ਪੇਂਟ ਹੋਇਆ ਵਾ ਉਹ ਦੱਸ ਕੇ ਦਵਾਂਗੇ ਅਗਲੇ ਨੂੰ, ਕੋਈ ਲਕੋ ਨਹੀਂ ਰੱਖਣੀ ਹੈਗੀ। ਬਾਈ ਤੂੰ ਸ਼ੀਸ਼ਾ ਹੀ ਰੱਖ ਰਿਹਾ ਅਗਲੇ ਦੇ ਸਾਹਮਣੇ, ਹਨਾ?
ਬਿਲਕੁਲ ਭਾਜੀ, ਜਿਹੜੀ ਚੀਜ਼ ਹੋਗੀ ਨਾ ਪਤਾ, ਤੁਸੀਂ ਮਾਰਕੀਟ ਵਿੱਚ ਬੈਠੇ ਜਾਂ ਮਾਰਕੀਟ ਓਪਨ ਹੈ ਸਾਰੀ ਅੱਜਕੱਲ, ਮਾਰਕੀਟ ਪਲੇਸ ਐਰਾ ਵਗੈਰਾ, OLX, ਸਾਰੇ ਪਾਸੇ ਕੰਪੀਟੀਸ਼ਨ ਬਹੁਤ ਤਗੜਾ ਹੈ।
ਹੂੰ ਹੂੰ ਹੂੰ
ਠੀਕ ਹੈ ਜੀ, ਕੋਈ ਮੇਰੇ ਕੋਲ ਤੁਸੀਂ ਕਾਰ ਲੈ ਗਏ ਜਾਂ ਤੁਹਾਡਾ ਮਿੱਤਰ ਕਾਰ ਲੈ ਗਿਆ, ਉਹ ਮੇਰੇ ਕੋਲ ਤੁਹਾਡੇ ਥਰੂ ਲੈ ਗਿਆ, ਕਿਉਂਕਿ ਜਾਂਦੀਆਂ ਸਰਕਲ 'ਚ ਹੀ ਹੈ।
ਹੂੰ
ਠੀਕ ਹੈ ਜੀ, ਕੋਈ ਤੁਹਾਨੂੰ ਕਹਦੇ ਵੀ ਬਈ ਭੈਣ ਝੂਠ ਮਾਰ ਕੇ ਦੇਤੀ ਤੇਰੇ ਬੰਦੇ ਨੇ, ਇਹਦੇ ਤੇ ਆਹ ਪੀਸ ਪੇਂਟ ਹੈ, ਜਿਹੜੀ ਚੀਜ਼ ਆਊਗੀ ਦੱਸ ਕੇ ਦਊਂਗਾ, ਇੱਕ ਥਾਪੜ ਕੇ ਦਊਂਗਾ ਵੀ ਆਹ ਕਾਰ ਆਹ ਪੀਸ ਪੇਂਟ ਹੈ।
ਹੂੰ ਹੂੰ ਹੂੰ
ਬਾਕੀ ਲੱਗੀ ਵੱਜੀ ਦੀ ਫੁੱਲ ਗਾਰੰਟੀ, ਉਹ ਰਿਟਰਨ 'ਚ ਦਵਾਂਗਾ।
ਹੂੰ ਦੇਖੋ, ਐਡਾ ਤਕੜਾ ਬਾਈ ਯਾਰ, ਦੇਖ ਲਓ ਚੈਲੰਜ ਕਰ ਰਿਹਾ। ਗੱਲ ਬਾਈ ਦੀ ਵੀ ਸਹੀ ਹੈਗੀ ਆ ਨਾ। ਜੇ ਕੱਲ ਨੂੰ ਮੈਂ ਵੀਰ ਤੋਂ, ਪ੍ਰਭ ਬਾਈ ਤੋਂ ਗੱਡੀ ਲੈ ਕੇ ਗਿਆ ਤੇ ਉਹਦੇ ਵਿੱਚ ਕੋਈ ਲਕੋਸ਼ ਪੋ ਬਾਅਦ ਚ ਨਿਕਲੇ ਤੇ ਮੈਂ ਪ੍ਰਭ ਬਾਈ ਬਾਰੇ ਮੈਂ ਅੱਗੇ ਬੰਦੇ ਨੂੰ ਕੀ ਰੈਫਰੈਂਸ ਦਊਂਗਾ, ਹਨਾ?
ਬਿਲਕੁਲ ਸਰ, ਬਿਲਕੁਲ,
ਤੇ ਉਹ ਸਹੀ ਗੱਲ ਆ, ਉਹ ਨੈਗੇਟਿਵਿਟੀ ਜਾਊਗੀ। ਸੋ ਵੀਰ ਪੋਜ਼ਿਟਿਵਿਟੀ ਰੱਖਦਾ, ਸਹੀ ਗੱਲ ਦੱਸਦਾ, ਸੱਚੀ ਗੱਲ ਅੱਗੇ ਦੇ ਅਗਲੇ ਦੇ ਮੂਹਰੇ ਰੱਖ ਦਿੰਦਾ।
ਕਿਉਂਕਿ ਬਿਲਕੁਲ ਬਿਲਕੁਲ ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਕਰਨਾ, ਕਿਉਂਕਿ ਇੱਥੋਂ ਤੱਕ ਪਹੁੰਚ ਗਏ, ਪਰਮਾਤਮਾ ਨੇ ਹੋਰ ਪਤਾ ਨਹੀਂ ਕਿੰਨੀ ਕੁ ਉੱਪਰ ਲੈ ਕੇ ਜਾਣਾ ਹੈ, ਪਰ ਜਿਹੜੀ ਚੀਜ਼ ਵੇਚਾਂਗੇ ਉਹ ਹਾਜ਼ਰ ਨਾਜ਼ਰ ਹੋ ਕੇ ਦੱਸ ਕੇ ਵੇਚਾਂਗੇ ਬਿਲਕੁਲ।
ਹੂੰ ਹੂੰ ਸੋ ਗੱਲ ਇਹ ਹੈਗੀ ਆ ਬਾਈ, ਦੇਖੋ ਕੋਈ ਵੀ ਦਰਸ਼ਕੋ ਕੋਈ ਆਡੀ ਲੈਣੀ ਚਾਹੁੰਦਾ, ਕੋਈ ਥਾਰ ਲੈਣੀ ਚਾਹੁੰਦਾ ਯਾਰ, ਕਿਸੇ ਵੀ ਤਰ੍ਹਾਂ ਦੀ ਗੱਡੀ ਲੈਣੀ ਚਾਹੁੰਦਾ ਯਾਰ, ਪ੍ਰਭ ਬਾਈ ਨਾਲ ਸੰਪਰਕ ਕਰੋ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਆਲਰੇਡੀ, ਠੀਕ ਹੈ। ਲੋਕੇਸ਼ਨ ਤੁਹਾਨੂੰ ਮੈਂ ਦੱਸ ਚੁੱਕਿਆ, ਦੁਬਾਰਾ ਮੈਂ ਲੋਕੇਸ਼ਨ ਤੁਹਾਨੂੰ ਫੇਰ ਦੱਸ ਦਿੰਦਾ ਕਿ ਜਿਹੜੀ ਹੈ ਆਪਣਾ ਚੰਡੀਗੜ੍ਹ ਤੋਂ ਰੋਪੜ ਨੂੰ ਹਾਈਵੇ ਜਾਂਦਾ ਜੀ, ਦੁਆਬੇ ਕਾਲਜ ਦੇ ਜਮਾ ਸਾਹਮਣੇ ਬਾਈ ਦਾ ਯਾਰ ਇੱਥੇ ਹੈਗਾ ਸਿਸਟਮ ਬਣਾਇਆ ਹੋਇਆ ਤੇ ਸਿਗਮਾ ਆਟੋ ਸੇਲਸ। ਤੁਸੀਂ ਬਾਈ ਆਪਣਾ ਉਹਦੇ ਵੀ ਪਾਇਆ ਆਪਾਂ ਨੇ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ ਹਨਾ, ਤੇ ਆਪਣਾ ਲੋਕੇਸ਼ਨ ਵੀ ਪਾਈ ਵੀ ਆਪਾਂ ਨੇ।
ਹਾਂਜੀ, ਇੰਸਟਾਗ੍ਰਾਮ ਤੇ ਵੀ ਹੈਗਾ। ਹਾਂਜੀ, ਪੇਜ ਲੋਕੇਸ਼ਨ ਵੀ ਹੈਗੀ ਹੈ ਬਸ।
ਲਓ ਜੀ, ਤੁਸੀਂ ਲੋਕੇਸ਼ਨ ਵੀ ਆਪਾਂ ਸਰਚ ਕਰਕੇ ਆ ਸਕਦੇ ਆ। ਬਾਕੀ ਬਾਈ ਨਾਲ ਯਾਰ ਸੰਪਰਕ ਕਰੋ, ਜਿਵੇਂ ਵੀ ਤੁਸੀਂ ਚਾਹੁੰਦੇ ਹੋ ਗੱਡੀ ਲੈਣੀ, ਕਿੱਦਾਂ ਦੀ ਗੱਡੀ ਲੈਣੀ ਚਾਹੁੰਦੇ ਹੋ, ਤਾਂ ਬਾਈ ਤੁਹਾਡੀ ਫੁੱਲ ਸਪੋਰਟ ਕਰੂਗਾ ਯਾਰ। ਜੋ ਵੀ ਗੱਲ ਕਰੂਗਾ ਕੋਰੀ ਗੱਲ ਕਰੂਗਾ, ਕੋਈ ਲਕੋਸ਼ ਪੋ ਨਹੀਂ ਹੈਗੀ।
ਔਰ 10 ਕੇ ਬਾਅਦ 5-4 ਦਿਨ ਦੀ ਗੱਲ ਹੈ, ਤੁਹਾਡੇ ਕੋਲ ਇੱਥੇ ਸਾਰੀਆਂ ਆਪਾਂ ਨੂੰ ਕੋਲ ਫੋਰਚੂਨਰ ਵੀ ਆ ਰਹੀਆਂ, 5-4 ਸਕੋਰਪੀਓ ਲਿੱਤੀਆਂ, ਉਹ ਵੀ ਆ ਜਾਣੀਆਂ ਵੀਰੇ।
ਠੀਕ ਹੈ ਬਾਈ। ਤੇ ਪ੍ਰਭ ਬਾਈ ਆਪਣੀ ਲੋਕੇਸ਼ਨ ਬਾਰੇ ਤੇ ਆਪਣੇ ਨੰਬਰ ਬਾਰੇ ਇੱਕ ਵਾਰ ਦਰਸ਼ਕਾਂ ਨੂੰ ਤੁਸੀਂ ਆਪ ਕਹੋ।
ਭਾਜੀ ਤੁਸੀਂ ਆਉਣਾ ਦੁਆਬਾ ਕਾਲਜ ਦੇ ਓਪੋਜਿਟ, ਨੀਅਰ ਰਿਆਤ ਬਾਰਾ, ਸਹੌੜਾ ਪਿੰਡ ਹੈ ਜੀ, ਨੀਅਰ ਪੈਟਰੋਲ ਪੰਪ ਵੀ ਆ ਗਿਆ, ਕਾਫੀ ਲੋਕੇਸ਼ਨਾਂ ਹੈਗੀਆਂ।
ਲੋਕੇਸ਼ਨ ਹੈ, ਹਾਂਜੀ ਹਾਂ।
ਨੰਬਰ ਮੇਰਾ ਵੀਰੇ 8264788070, 8264788070। ਠੀਕ ਹੈ ਜੀ, ਤੁਸੀਂ ਕਾਲ ਕਰੋ, ਆਧਾਰ ਕਾਰਡ ਪੈਨ ਕਾਰਡ ਪਾਓ, ਲੋਨ ਚੈੱਕ ਕਰਾਉਣਾ ਲੋਨ ਕਰਾ ਸਕਦੇ ਤੁਸੀਂ। ਆਪਾਂ ਡੀਲ ਹੋਮ ਐਂਡ ਡਿਲੀਵਰੀ ਵੀ ਦੇ ਦਾਂਗੇ ਵੀਰੇ।
ਲਓ ਜੀ, ਸੋ ਬਾਕੀ ਤੁਸੀਂ ਡਰੋਨ ਦੀ ਫੁਟੇਜ ਤੁਸੀਂ ਦੇਖ ਹੀ ਰਹੇ ਹੋ, ਲੋਕੇਸ਼ਨ ਤੁਹਾਨੂੰ ਡਰੋਨ ਦੀ ਫੁਟੇਜ ਦਿਖ ਰਹੀ ਹੈ ਕਿ ਕਿਹੜੀ ਲੋਕੇਸ਼ਨ ਆਪਾਂ ਨੇ ਕਿੱਥੇ ਆਉਣਾ ਹੈ। ਸੋ ਉਹ ਡਰੋਨ ਦੇ ਵਿੱਚ ਮੈਂ ਪੂਰਾ ਦਿਖਾ ਰਿਹਾ ਤੁਹਾਨੂੰ। ਤੇ ਨੇੜੇ ਜਮਾ ਨਾਲ ਪੰਪ ਹੈ ਜੀ, ਇੱਧਰ ਸਾਈਡ ਤੇ ਰਾਈਟ ਸਾਈਡ ਤੇ ਸਾਹਮਣੇ ਦੁਆਬਾ ਕਾਲਜ ਹੈ।
ਸਾਹਮਣੇ ਦੁਆਬਾ ਕਾਲਜ ਹੈ।
ਤੇ ਹਾਈਵੇ ਦੀ ਫੁਟੇਜ ਤੁਸੀਂ ਡਰੋਨ 'ਚ ਇਹ ਦੇਖ ਰਹੇ ਹੋ ਜਿਹੜੀ ਹੁਣ ਉੱਪਰ ਤੁਸੀਂ ਦੇਖ ਰਹੇ ਹੋ। ਤੇ ਬਾਕੀ ਪ੍ਰਭ ਬਾਈ ਦਾ ਯਾਰ ਮੈਂ ਤਾਂ ਇਹੀ ਕਹੂੰਗਾ ਵੀ ਧੰਨਵਾਦ ਹੈ ਬਾਈ, ਤੂੰ ਮੁੰਡਿਆਂ ਖੁੰਡਿਆਂ ਦਾ ਸਾਰਿਆਂ ਦਾ ਸ਼ੌਂਕ ਪੂਰਾ ਕਰ ਰਿਹਾ ਤੇ ਬਾਕੀ ਕਿਸੇ ਨੂੰ ਟੈਨਸ਼ਨ ਨਹੀਂ ਲੈਣ ਦੇ ਰਹੇ।
Thank you ਭਾਜੀ, thank you, thank you sir.
ਤੇ ਫਾਈਨੈਂਸ ਦੀ ਯਾਰ ਫੁੱਲ ਬਾਈ ਕੋਲੇ ਫੈਸਿਲਿਟੀ ਆ ਨਾ, ਜਿੱਦਾਂ ਮਰਜ਼ੀ ਕਰਕੇ ਆਪਣਾ 50,000 ਲੱਖ ਰੁਪਏ ਤੱਕ ਜਿਹੜਾ ਬਾਈ ਦੱਸ ਰਿਹਾ ਉਦਾਂ ਦਾ ਹਿਸਾਬ ਨਾਲ ਆਪਣਾ ਲਿਆਓ ਤੇ ਬਾਕੀ ਦੇ ਆਪਣਾ ਲੋਨ ਕਰ ਲੈ ਜੋ
ਤੁਹਾਡੀ ਪ੍ਰੋਫਾਈਲ ਵਧੀਆ ਹੋਊਗੀ, 60 ਕਿਲੋਮੀਟਰ ਏਰੀਏ ਦੇ ਵਿੱਚ ਮੈਂ 2 ਘੰਟੇ ਦੇ ਵਿੱਚ ਲੋਨ ਪ੍ਰੋਵਾਈਡ ਕਰਕੇ ਸੇਮ ਡੇ ਡਿਲੀਵਰੀ ਦੇਵਾਂਗਾ।
2 ਘੰਟੇ 'ਚ।
2 ਘੰਟੇ 'ਚ, 1 ਘੰਟੇ 'ਚ ਲੋਨ ਅਪਰੂਵਲ ਕਰਾਂਗੇ, ਯਾਨੀ ਕਿ 2 ਘੰਟੇ ਦੇ ਵਿੱਚ ਗੱਡੀ ਦੇ ਦਾਂਗੇ।
ਲਓ ਜੀ ਲਓ, ਪ੍ਰਭ ਬਾਈ ਯਾਰ ਬਹੁਤ ਤਕੜੇ ਚੈਲੰਜ ਕਰ ਰਿਹਾ, ਸਹੀ ਗੱਲ ਹੈ।
ਬਿਲਕੁਲ ਸਰ,
ਤੇ ਬਾਈ ਤਾਂ ਹੀ ਰੱਬ ਦੇ ਗਾਣੇ ਤੇਰੀ ਸੁਣੀ ਹੋਈ ਹੈ ਤੇ ਸਾਰੇ ਨਾਲ ਮੇਰੇ ਵਰਗੇ ਜੁੜੇ ਹੋਏ ਆ ਹਨਾ।
thank you, thank you, thank you, thank you, thank you ਭਾਜੀ।
ਸੋ ਬਾਈ ਕਿਸੇ ਨੇ ਵੀ ਆਡੀ ਲੈਣੀ ਹੈ, ਕੋਈ ਥਾਰ ਲੈਣੀ ਹੈ, ਕਿਸੇ ਵੀ ਤਰ੍ਹਾਂ ਦੀ ਗੱਡੀ ਲੈਣੀ ਹੈ ਤਾਂ ਤੁਸੀਂ ਇੱਥੇ ਸਿਗਮਾ ਆਟੋ ਸੇਲਸ ਤੁਸੀਂ ਇੱਥੇ ਪਹੁੰਚੋ ਤੇ ਪ੍ਰਭ ਬਾਈ ਨਾਲ ਸੰਪਰਕ ਕਰੋ। ਚਾਹੇ ਆਡੀ ਲਓ, ਚਾਹੇ ਥਾਰ ਲਓ, ਚਾਹੇ ਸਕਾਰਪੀਓ ਲਓ, ਬਾਈ ਕੋਲ ਹੋਰ ਵੀ ਗੱਡੀਆਂ ਆ ਰਹੀਆਂ, ਕੱਲ ਜਾਂ ਪਰਸੋਂ ਬਾਈ ਕੋਲ ਹੋਰ ਗੱਡੀਆਂ ਸਕਾਰਪੀਓ ਵਗੈਰਾ ਆ ਜਾਣੀਆਂ। ਸੋ ਕਿਸੇ ਵੀ ਤਰ੍ਹਾਂ ਦੀ ਗੱਡੀ ਲੈਣੀ ਹੈ ਬਾਈ ਤੁਹਾਨੂੰ ਖੁਦ ਪ੍ਰੋਵਾਈਡ ਕਰਕੇ ਦਊਗਾ। ਲੋਨ ਦੀ ਫੈਸਿਲਿਟੀ ਬਾਈ ਨੇ ਦੱਸਤੀ ਕਿ ਸੇਮ ਡੇ 2 ਘੰਟੇ ਦੇ ਵਿੱਚ ਤੁਹਾਨੂੰ ਲੋਨ ਪ੍ਰੋਵਾਈਡ ਕਰਕੇ ਦਊਗਾ ਤੇ ਸੇਮ ਡੇ ਡਿਲੀਵਰੀ ਦਊਗਾ। ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਆਪਾਂ ਨੂੰ ਕਈ ਦਿਨ ਲੱਗ ਜਾਂਦੇ, 2-3 ਦਿਨ ਲੱਗ ਜਾਂਦੇ ਬਾਈ।
ਉਲਝਾ ਦਿੰਦੇ ਭਾਜੀ, ਬੈਂਕ ਵਾਲੇ ਉਲਝਾ ਦਿੰਦੇ।
ਹਾਂਜੀ ਹਾਂ।
ਸਾਡੇ ਕੋਲ ਇਹੋ ਹੀ ਆਪਾਂ 1 ਘੰਟਾ ਲਿਖਿਆ ਵੀ 1 ਘੰਟੇ ਵਿੱਚ ਲੋਨ ਦੇਵਾਂਗੇ, ਪਰ ਆਪਾਂ ਸੇਮ ਡੇ ਉਸੇ ਟਾਈਮ 2 ਘੰਟੇ ਦੇ ਵਿੱਚ ਡਿਲੀਵਰੀ ਦਾ। ਤੁਸੀਂ ਆਧਾਰ ਕਾਰਡ, ਪੈਨ ਕਾਰਡ ਆਪਣਾ ਲੈ ਕੇ ਆਉਣਾ ਹੈ, ਪ੍ਰੋਫਾਈਲ ਅੱਛੀ ਹੋਣੀ ਚਾਹੀਦੀ।
ਪਰ ਹਾਂ, ਪਰ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਮਿੱਤਰੋ। ਪਰ ਇਹ ਨਾ ਕਹਿ ਦਿਓ ਪ੍ਰੋਫਾਈਲ ਸਹੀ ਨਾ ਹੋਵੇ ਤੇ ਤੁਸੀਂ ਪ੍ਰਭ ਬਾਈ ਨੂੰ ਕਹੋ ਵੀ ਤੂੰ ਤਾਂ ਕਹਿੰਦਾ 2 ਘੰਟੇ 'ਚ ਕਰਵਾ ਦੂੰਗਾ। ਜਿਹਦੀ ਪ੍ਰੋਫਾਈਲ ਸਹੀ ਨਹੀਂ ਤੇ ਉਹਦੀ ਪ੍ਰੋਫਾਈਲ ਵੀਰ ਕਿੱਦਾਂ ਸਹੀ ਕਰੂਗਾ, ਉਹਦਾ ਵੀ ਕੰਮ ਔਖਾ ਹੋ ਜਾਂਦਾ।
ਮਾੜਾ ਮੋਟਾ ਚੱਲ ਜੇਗਾ ਪਰ ਜ਼ਿਆਦਾ ਨਾ ਹੋਵੇਗਾ।
ਹਾਂ, ਜ਼ਿਆਦਾ ਨਾ ਹੋਵੇ। ਸੋ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ, ਵੀਡੀਓ ਲਈ, ਤੇ ਵੀਰ ਨੂੰ ਬਹੁਤ ਸਾਰਾ ਪਿਆਰ ਯਾਰ, ਬਾਈ ਬਹੁਤ ਵਧੀਆ ਡੀਲ ਕਰਦਾ।
Thank you, thank you ਭਾਜੀ।
ਮੈਂ ਇਹ ਤੁਹਾਨੂੰ ਗੱਲਾਂ 'ਚ ਜਾਂ ਵੀਡੀਓ 'ਚ ਤੁਹਾਨੂੰ ਦਿਖਾਵੇ ਲਈ ਨਹੀਂ ਕਹਿ ਰਿਹਾ, ਐਕਚੁਅਲ ਦੇ ਵਿੱਚ ਯਾਰ ਬਾਈ ਦਾ ਕੰਮ ਬਹੁਤ ਸਾਫ਼ ਸੁਥਰਾ ਹੈਗਾ। 2012 ਤੋਂ ਬਾਈ ਖਰੜ ਦੇ ਵਿੱਚ ਕਿਲਾ ਕੰਪਲੈਕਸ ਕੋਲੇ ਬਾਈ ਕੰਮ ਕਰਦਾ ਸੀਗਾ। ਇਹ ਬਾਈ ਦਾ ਨਵਾਂ ਅੱਡਾ ਹੈਗਾ, ਨਵੀਂ ਲੋਕੇਸ਼ਨ ਹੈ ਬਾਈ ਦੀ ਇਹ, ਹੈ ਨਾ, ਕਿਉਂਕਿ ਬਾਈ ਦਾ ਹੁਣ ਕੰਮ ਵੱਧ ਗਿਆ ਤੇ ਬਾਈ ਕੋਲੇ ਗੱਡੀਆਂ ਜ਼ਿਆਦਾ ਹੋ ਜਾਂਦੀਆਂ ਤੇ ਸੋ ਸਪੇਸ ਵੀ ਉਸ ਹਿਸਾਬ ਨਾਲ ਚਾਹੀਦੀ ਹੈ। ਬਾਈ ਹੋਰ ਵੀ ਸਮਾਂ ਤੇ ਕੰਮ ਵਧਾ ਰਿਹਾ ਹੁਣ ਆਉਣ ਵਾਲੇ ਟਾਈਮ 'ਚ। ਸੋ ਮਿੱਤਰੋ ਪ੍ਰਭ ਬਾਈ ਨਾਲ ਕੰਟੈਕਟ ਕਰੋ, ਸਕਰੀਨ ਤੇ ਨੰਬਰ ਚੱਲ ਰਿਹਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਬਾਈ ਦੇ ਪੇਜ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ ਤੇ ਨੰਬਰ ਸਕਰੀਨ ਤੇ ਵੀਰ ਦਾ ਆਲਰੇਡੀ ਚੱਲ ਰਿਹਾ, ਜਿੱਦਾਂ ਦੀ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ ਬਾਈ ਨਾਲ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ, ਧੰਨਵਾਦ ਬਾਈ।